ਬੈਟਰੀ ਇਹਦੀ ਅੱਗੇ ਆ ਗਈ। ਏਅਰ ਕਲੀਨਰ ਇੱਥੇ ਆ ਗਿਆ ਲੌਕ ਵਾਲਾ, ਕਿਸੇ ਟਰੈਕਟਰ ਤੇ ਨਹੀਂ ਆਊ, ਚਾਹੇ ਵਿਦੇਸ਼ੀ ਵੀ ਹੋਵੇ।
ਆਹ ਦੇਖ।
ਆਹ ਏਅਰ ਕਲੀਨਰ ਨਹੀਂ ਆਊਗਾ।
ਠੀਕ ਹੈ ਜੀ।
ਠੀਕ ਆ, ਤੁਸੀਂ ਅੱਗੋਂ ਹੀ ਸਾਰਾ ਕੁਝ ਚੈੱਕ ਕਰ ਲੈਣਾ।
ਓਕੇ।
ਆਹ ਪਾਣੀ ਵਾਲਾ।
ਆ ਪਾਣੀ ਆ ਗਿਆ ਲੈ।
ਇੱਥੇ ਬਸ ਇਹਦੇ ਉੱਪਰ ਪਾਣੀ ਜਾਵੇ ਨਾ ਤੇ ਇਹਦੇ ਥੱਲੇ ਹੋਵੇ ਨਾ ਤੇ ਗਰਮ ਹੁੰਦਾ ਹੀ ਨਹੀਂ। ਇੱਕ ਇੰਜਨ ਦੇ ਨਾਲ ਸਪੋਰਟ, ਇੱਕ ਫੇਰ ਬਾਹਰ ਸਪੋਰਟ।
ਹਾਂ ਦੇ ਹਾਂ, ਦੋ ਸਪੋਰਟਾਂ ਦਾ ਆਹ ਦੇਖੋ ਕਿੰਨੀ।
ਡਬਲ ਸਪੋਰਟ ਦੇਤੀ ਇਹਨਾਂ। ਫੋਰ ਵਾਲ ਸਿਸਟਮ ਆ।
ਜੀ।
ਸਾਰਿਆਂ ਦੇ ਇੱਕ ਪਿਸਟਨ ਤੇ ਦੋ ਵਾਲ ਚੱਲਦੇ, ਇਹਦੇ ਚਾਰ ਚੱਲਦੇ ਆ।
ਇਹਦੇ ਚਾਰ ਚੱਲਦੇ ਆ।
ਇਹਦੇ ਚਾਰ ਚੱਲਦੇ ਆ। ਨਿਊਜ਼ਲ 75 ਡਿਗਰੀ ਤੇ ਆ ਇੱਥੇ।
ਅੱਛਾ।
ਸਾਰੇ ਟਰੈਕਟਰਾਂ ਦੀ। ਇਹਦੀ 90 ਡਿਗਰੀ ਤੇ ਆ।
ਓਕੇ।
90 ਡਿਗਰੀ ਤੇ ਹੋਣ ਕਰਕੇ, ਫੋਰ ਵਾਲ ਸਿਸਟਮ ਹੋਣ ਕਰਕੇ ਡੀਜ਼ਲ ਦੀ 30% ਖਪਤ ਘੱਟ ਆ। ਤੁਸੀਂ ਇਹਦਾ ਮੁਗਲੈਲ ਕੱਢ ਦਿਓ।
ਹਾਂਜੀ।
ਮਗਲੈਲ ਕੱਢ ਦਿਓ ਜਾਂ ਤੁਹਾਡਾ ਮਗਲੈਲ ਫਿਲਟਰ ਚੋਕ ਹੋ ਗਿਆ।
ਅੱਛਾ, ਚਾਹੇ ਮਗਲੈਲ ਖਾਲੀ ਕਰ ਦਈਏ ਇਹਨੂੰ, ਇੰਜਨ ਨੂੰ ਖਾਲੀ ਕਰ ਦਈਏ।
ਖਾਲੀ ਕਰ ਦਿਓ, ਰਾਤ ਨੂੰ ਖੜਾ ਕੋਈ ਤੁਹਾਡੇ ਕੱਢ ਕੇ ਲੈ ਗਿਆ ਉਹੋ ਜਿਹਾ ਬੰਦਾ, ਜਾਂ ਕਿਸੇ ਨੇ ਸ਼ਰਾਰਤ ਨਾਲ ਕੱਢਤਾ, ਤੁਸੀਂ ਟਰੈਕਟਰ ਸਟਾਰਟ ਕਰ ਲਿਆ, ਤੁਸੀਂ ਕਿਹੜਾ ਉੱਠਦਿਆਂ ਸਵੇਰੇ ਵੇਖਣਾ।
ਹਾਂ ਬਿਲਕੁਲ, ਹਾਂ। ਹਾਂ, ਸਹੀ ਗੱਲ ਆ।
ਸਟਾਰਟ ਕਰਤਾ, 15 ਸਕਿੰਟ ਨਹੀਂ ਚੱਲਣਾ, ਬੰਦ ਹੋ ਜਾਣਾ ਆਟੋਮੈਟਿਕ।
ਅੱਛਾ, ਆਟੋਮੈਟਿਕ ਬੰਦ ਹੋ ਜਾਣਾ।
ਆਟੋਮੈਟਿਕ ਬੰਦ ਹੋ ਜਾਣਾ ਨੇ।
ਓਕੇ।
ਹਾਂ, ਇਹਦੀ ਕਰੰਕ ਤੁਸੀਂ ਲਾਈਫ ਟਾਈਮ ਤੇ ਮੇਰਾ ਖਿਆਲ ਵੀ ਕਰੰਕ ਨਹੀਂ ਜਾਂਦੀ ਇਹਦੀ।
ਇਹ ਵੀ ਮਿੱਤਰੋ, ਗੱਲ ਅੱਜ ਇਹ ਹੈ ਵੀ ਸਾਡੇ ਕਿਸਾਨ ਭਰਾਵਾਂ ਨੇ ਬੜੀ ਅਣਥੱਕ ਮਿਹਨਤ ਦੇ ਨਾਲ ਖੇਤੀਬਾੜੀ ਚੋਂ ਕਮਾਈ ਕਰ ਕਰਕੇ ਪਹਿਲਾਂ ਤਾਂ ਗੱਡੇ ਲਏ, ਫਿਰ ਗੱਡਿਆਂ ਤੋਂ ਬਾਅਦ ਗੱਡੀਆਂ ਤੇ ਆ ਗਏ। ਸਾਡੇ ਕਿਸਾਨ ਭਰਾਵਾਂ ਨੇ ਜੀਪਾਂ ਖਰੀਦੀਆਂ, ਜੀਪਾਂ ਤੋਂ ਬਾਅਦ ਬੰਦ ਗੱਡੀਆਂ ਕਾਰਾਂ ਖਰੀਦ ਲੀਆਂ ਤੇ ਅੱਜ ਕੱਲ੍ਹ ਲਗਜ਼ਰੀ ਗੱਡੀਆਂ BMW ਕਹਿ ਦਈਏ, ਆਡੀਆਂ ਕਹਿ ਦਈਏ, ਉਹਨਾਂ ਤੱਕ ਪਹੁੰਚ ਗਏ। ਪਰ ਗੱਲ ਇਹ ਆ ਵੀ ਕਮੀ ਇੱਥੇ ਰਹਿ ਗਈ ਤੀ। ਗੱਡੀਆਂ ਤਾਂ ਬੇਸ਼ੱਕ ਲਗਜ਼ਰੀ ਸਾਡੇ ਕਿਸਾਨ ਭਰਾਵਾਂ ਨੇ ਖਰੀਦ ਲੀਆਂ ਸੀ, ਪਰ ਉਹਨਾਂ ਨੂੰ ਲਗਜ਼ਰੀ ਟਰੈਕਟਰ ਨਹੀਂ ਸੀ ਮਿਲੇ, ਕਿਉਂਕਿ ਜਦੋਂ ਉਹ ਟਰੈਕਟਰ ਦੇ ਉੱਪਰ ਬੈਠਦੇ ਸੀ ਨਾ, ਟਰੈਕਟਰ ਦਾ ਫਕਾਰਾ ਉਹਨਾਂ ਨੂੰ ਨਾ ਤਾਂ ਫੋਨ ਸੁਣਨ ਦਿੰਦਾ ਸੀ ਤੇ ਰਾਤ ਨੂੰ ਇੰਨਾ ਕੁ ਥਕਾਵਟ ਹੋ ਜਾਂਦੀ ਸੀ ਸ਼ਾਮ ਤੱਕ ਵੀ ਉਹਨਾਂ ਨੂੰ ਪੈ ਕੇ ਸੁਰਤ ਨਹੀਂ ਸੀ ਰਹਿੰਦੀ, ਇਹ ਕਹਿ ਦਈਏ ਪੰਜਾਬੀ ਦੇ ਵਿੱਚ। ਅੱਜ kubota ਟਰੈਕਟਰ ਦੇ ਵੱਲੋਂ ਨਾ ਐਸਾ ਇੱਕ ਟਰੈਕਟਰ ਜਿਹੜਾ ਇਹ ਲਾਂਚ ਕੀਤੇ ਹੋਇਆ ਵੀ ਬਰੀਕੀ ਨਾਲ ਜਾਣਾਂਗੇ ਇਹ ਲਗਜ਼ਰੀ ਟਰੈਕਟਰ ਕਿਉਂ ਨੇ, ਇਹਨਾਂ ਦੇ ਵਿੱਚ ਦੂਸਰੇ ਟਰੈਕਟਰਾਂ ਦੇ ਨਾਲੋਂ ਡਿਫਰੈਂਟ ਕੀ ਹੈ, ਅੱਜ ਕੱਲ੍ਹ ਕਿਸਾਨ ਭਰਾ ਧੜਾ ਧੜ ਕਿਉਂ ਟਰੈਕਟਰਾਂ ਨੂੰ ਖਰੀਦ ਰਹੇ ਆ। ਸਾਡੇ ਨਾਲ ਸਰਦਾਰ ਸੁਖਚੈਨ ਸਿੰਘ ਜੀ ਸਰਪੰਚ ਸਾਹਿਬ ਹੋਣਗੇ, ਬਰੀਕੀ ਨਾਲ ਜਾਣਾਂਗੇ। ਅੱਜ ਆਪਾਂ ਰਾਜਾ ਟਰੈਕਟਰ ਜੀਰੇ ਦੇ ਵਿੱਚ ਖੜੇ ਸੀਗੇ ਤੇ ਪਹਿਲਾਂ ਸਵਾਗਤ ਕਰਦੇ ਉਹਨਾਂ ਤੋਂ ਬਾਅਦ ਫਿਰ ਪੂਰੀ ਜਾਣਕਾਰੀ ਲੈਂਦੇ ਆ। ਸਰ ਜੀ, ਸਤਿ ਸ੍ਰੀ ਅਕਾਲ, ਠੀਕ ਹੋ ਸਰ?
ਸਤਿ ਸ਼੍ਰੀ ਅਕਾਲ ਜੀ ਭੱਟੀ ਸਾਹਿਬ, ਇੱਕ ਮਿੰਟ, ਹਾਂ ਮਾਫੀ ਚਾਹਾਂਗੇ।
ਵੱਡੀ ਗੱਲ ਇਹ ਹੈ ਵੀ ਤੁਹਾਨੂੰ ਨਾ ਪਹਿਲਾਂ ਤਾਂ ਜਿਹੜਾ ਕਾਗਜ਼ ਕਾਰਵਾਈ ਹੈ ਤੁਹਾਡੀ ਇਹ ਵਿਹਲ ਨਹੀਂ ਦਿੰਦੀ।
ਹਾਂਜੀ, ਉਹ ਬਸ ਇਦਾਂ ਹੀ ਚੱਲਦਾ ਹੀ ਰਹਿਣਾ ਆਪਣਾ ਕੰਮ ਜੱਟਾਂ ਦਾ। ਤੇ ਆਪਾਂ ਸ਼ਾਹੂਕਾਰ ਨਹੀਂ ਨਾ ਬਣਦੇ, ਆਪਾਂ ਜੱਟ ਤੇ ਜੱਟ ਹੀ ਰਹਿਣਾ।
ਠੀਕ ਹੈ ਜੀ, ਚਲੋ ਇਹ ਰਹਿਣਾ ਵੀ ਚਾਹੀਦਾ ਹੈਨਾ।
ਹਾਂਜੀ ਹਾਂਜੀ, ਉਹ ਚੈੱਕ ਵਿੱਚ। ਹਾਂਜੀ ਹਾਂਜੀ
ਤੇ ਸਰ ਗੱਲ ਇਹ ਹੈ ਵੀ ਜਿਹੜੀ ਮੈਂ ਗੱਲ ਕਹੀ ਹੈ ਲਗਜ਼ਰੀ ਜਿਹੜੇ ਟਰੈਕਟਰ ਕਿਸਾਨ ਭਰਾਵਾਂ ਨੂੰ ਹੁਣ ਮਿਲੇ ਆ, ਕੀ ਲਗਜ਼ਰੀ ਗੱਲਬਾਤ ਹੈ ਇਹਦੇ ਵਿੱਚ, ਮੈਨੂੰ ਉਹ ਦੱਸੋ ਪਹਿਲਾਂ ਤਾਂ।
ਜੀ। ਲਗਜ਼ਰੀ ਐਵੇਂ ਨਾ ਟਰੈਕਟਰ ਤੇ ਸਾਰੇ ਚਲੋ ਠੀਕ ਸੀਗੇ, ਪਰ ਜਿਹੜਾ kubota ਟਰੈਕਟਰ ਜਾਪਾਨੀ ਟਰੈਕਟਰ ਹੈ ਤੇ ਜਾਪਾਨ ਨੂੰ ਆਪਾਂ ਸਮਝਦੇ ਹਾਂ, ਤੇ ਇਹ ਮੈਂ ਇਹਨੂੰ ਕਹਿੰਦਾ ਨਾ ਹਮੇਸ਼ਾ ਹੀ ਵੀ ਟਰੈਕਟਰਾਂ 'ਚ ਕਾਰ ਆ, ਟਰੈਕਟਰਾਂ ਦੀ ਕਾਰ ਆ, ਕਿਉਂਕਿ ਇਹਦੇ 'ਚ ਵਾਈਬ੍ਰੇਸ਼ਨ ਜ਼ੀਰੋ ਆ।
ਹਾਂਜੀ ਹਾਂਜੀ, ਠੀਕ ਆ। ਹਾਂ, ਟਰੈਕਟਰਾਂ 'ਚ ਕਾਰ ਸਹੀ। ਸਹੀ ਗੱਲ ਹੈ, ਜਿੱਦਾਂ ਦਾ ਗੱਡੀ 'ਚ ਬੈਠ ਗਏ।
ਬਲੈਂਸਰ ਸ਼ਾਫਟਾਂ ਲੱਗੀਆਂ, ਫੋਰ ਵਾਲ ਸਿਸਟਮ ਆ, ਸ਼ੋਰ ਸ਼ਰਾਬਾ ਇਹ ਕਰਦਾ ਨਹੀਂਗਾ।
ਠੀਕ ਹੈ ਜੀ। ਜੀ।
ਠੀਕ ਆ, ਬੈਬਲ ਗੇਅਰ ਆ ਗਿਆ ਇਹਦਾ ਅਗਲਾ ਹਿੱਸਾ।
ਹੂੰ।
ਆਲੂ ਵਾਲੇ ਕਿਸਾਨਾਂ ਲਈ ਬਹੁਤ ਹੀ ਵਧੀਆ, ਵੈਸੇ ਵੀ ਕਿਸਾਨੀ ਲਈ ਤੁਸੀਂ ਦੂਜਾ ਟਰੈਕਟਰ ਲੈ ਲਓ, ਬ੍ਰੇਕ ਲਾ ਕੇ ਨਹੀਂ ਮੁੜੂਗਾ ਜਿੱਥੋਂ ਇਹ ਬਿਨਾਂ ਬ੍ਰੇਕ ਤੋਂ ਹੀ ਮੁੜ ਜੂਗਾ।
ਹਾਂਜੀ। ਫਾਇਦੇਮੰਦ ਆ। ਅੱਛਾ ਜੀ, ਇੰਨਾ ਫਰਕ ਆ?
ਇੰਨਾ ਫਰਕ ਆ।
ਓਕੇ।
ਪਾਣੀ 'ਚ ਚਲਾ ਲਓ, ਜਿਹਦੇ 'ਚ ਮਰਜ਼ੀ ਚਲਾ ਲਓ, ਤੁਹਾਨੂੰ ਗਰੀਸ ਵਗੈਰਾ ਕਰਨੀ ਨਹੀਂ ਪੈਣੀਗੀ। ਇਹ 14 ਲੀਟਰ ਤੇਲ ਆ, ਗਰਾਰੀਆਂ ਨੇ।
ਅੱਛਾ।
ਬੈਬਲ ਗੇਅਰ ਦੀਆਂ ਕਟਾਈ ਸਭ ਤੋਂ ਸਭ ਤੋਂ ਜ਼ਿਆਦਾ ਕਟਾਈ, ਕਾਰ ਨਾਲੋਂ ਵੀ ਜ਼ਿਆਦਾ।
ਯਾਨੀ ਕਿ ਬੰਦ ਆ ਜਮਾ ਹਿੱਸਾ ਇਹਦਾ। ਠੀਕ ਹੈ ਜੀ।
ਹਾਂ, ਇਸ ਚੀਜ਼ ਨੂੰ ਪਸੰਦ ਵੀ ਕਰਦੇ ਔਰ ਜ਼ਿਮੀਂਦਾਰ ਲੈ ਕੇ ਵੀ ਜਾਂਦੇ।
ਮੈਂ ਨਾ ਕਈ ਵਾਰ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਤੁਹਾਡੀਆਂ ਵੀਡੀਓ ਸੁਣ ਕੇ ਐਂ ਲੱਗਦਾ ਹੁੰਦਾ ਵੀ ਯਾਰ ਇਹ ਬੰਦਾ ਜ਼ਿੰਦਗੀ 'ਚ ਇਹਦੇ ਕੋਈ ਟਰੈਕਟਰ ਹੀ ਨਹੀਂ ਫਿੱਟ ਬੈਠੂਗਾ, ਵੀ ਇੰਨੀ ਬਰੀਕੀ ਨਾਲ ਤੁਸੀਂ ਹਰ ਇੱਕ ਟਰੈਕਟਰ ਦੇ ਉੱਪਰ ਫੋਕਸ ਕਰਦੇ ਹੋ।
ਇਸੇ ਕਰਕੇ। ਜੀ, ਨਹੀਂ ਨਹੀਂ,
ਕਹਿੰਦੇ ਕਹਾਉਂਦੇ ਟਰੈਕਟਰ ਦੇ ਵਿੱਚ ਤੁਸੀਂ ਨੁਕਸ ਕੱਢ ਦਿੰਦੇ ਹੋ, ਪਰ ਕੁਬੋਟਾ ਵੱਲ ਆਉਣ ਦਾ ਧਿਆਨ ਕੀ ਹੋਗਾ? ਮੈਨੂੰ ਇਹ ਗੱਲ ਥੋੜੀ ਜਿਹੀ ਕਲੀਅਰ ਕਰਿਓ।
ਕੁਬੋਟਾ ਅਸੀਂ ਨਾ ਜੀ, ਕਿਉਂਕਿ ਖੇਤੀ ਆਪਣੀ ਸ਼ੁਰੂ ਤੋਂ ਹੀ ਆ, ਤੇ ਮੇਰਾ ਖਿਆਲ ਮੈਨੂੰ ਵੀ ਲਗਭਗ 6ਵੀਂ 6ਵੀਂ ਚ ਹੋਣੇ ਆ ਜਦੋਂ ਦੇ ਆਪਾਂ ਇਸ ਸ਼ੌਂਕ 'ਚ ਪਏ ਆ।
ਹਾਂ, ਠੀਕ ਹੈ ਜੀ। ਟਰੈਕਟਰ।
ਪੜ੍ਹਾਈ ਵੱਲ ਘੱਟ ਤੇ ਇੱਧਰ ਵੱਧ ਸੀ, ਤੇ ਟਰੈਕਟਰ ਚਲਾਉਣ ਦਾ ਸ਼ੌਂਕ ਸੀ, ਹਨਾ।
ਠੀਕ ਹੈ ਜੀ।
ਟਰੈਕਟਰ ਖੁਦ ਆਪਾਂ ਆਪ ਵੀ ਚਲਾਉਣੇ ਆ, ਡੀਲਰਸ਼ਿਪ ਵੀ ਆ, ਪਰ ਟਰੈਕਟਰ ਅਸੀਂ ਘਰ ਹੋਣ ਵੀ ਦੋਵੇਂ ਭਰਾ ਨਾ ਸਰਦੇ ਨੂੰ ਡਰਾਈਵਰ ਨੂੰ ਆ, ਨਹੀਂ ਤੇ ਅਸੀਂ ਆਪ ਹੀ ਖੇਤੀ ਕਰਨੀ।
ਜੀ। ਠੀਕ ਹੈ ਜੀ। ਆਪ ਹੀ ਚਲਾਉਣੇ ਹੋ?
ਹਾਂ, ਆਪ ਹੀ ਚਲਾਉਣੇ ਆ। ਔਰ ਇਹ ਟਰੈਕਟਰ ਮੈਨੂੰ ਆਲੂ ਵਾਲੇ ਜਦੋਂ ਡੀਲਰਸ਼ਿਪ ਲੈ ਕੰਪਨੀਆਂ ਫਿਰਦੀਆਂ ਹੀ ਆ ਸਾਰੀਆਂ, ਘਰ ਵੀ ਬੰਦਾ ਗਿਆ ਵੀ ਤੁਸੀਂ ਲੈ ਲਓ ਖੇਤੀ ਕਰਦਿਆਂ ਨੂੰ,
ਓਕੇ। ਹਾਂ, ਠੀਕ ਹੈ ਜੀ। ਅੱਛਾ, ਜਦੋਂ ਖੇਤੀ ਕਰਦੇ ਸੀ ਉਦੋਂ?
ਖੇਤੀ ਕਰਦਿਆਂ ਦੇ ਘਰੇ ਗਿਆ ਵੀ ਡੀਲਰਸ਼ਿਪ ਲੈ ਲਓ। ਮੈਂ ਕਿਹਾ ਯਾਰ ਇਹਨੂੰ ਕੌਣ ਜਾਣਦਾ, ਕੀ ਗੱਲ ਆ ਕੀ ਬਾਤ। ਉਦੋਂ ਇਹ 2 ਸਪੀਡ ਸੀਗਾ।
ਅੱਛਾ, ਉਦੋਂ 2 ਸਪੀਡਾਂ 'ਚ ਆ ਰਿਹਾ ਸੀ।
ਹਾਂ, ਫੇਰ ਉਦੋਂ ਇਹ ਸੰਨ ਦੀ ਗੱਲ ਆ ਮੇਰਾ ਖਿਆਲ 21 ਦੀ।
ਕਿੰਨੇ ਕਿੰਨੇ ਸਾਲ ਦੀ ਗੱਲ ਹੈ ਇਹ? 21 ਦੀ ਗੱਲ ਹੈ। ਓਕੇ, 4 ਸਾਲ ਪਹਿਲਾਂ ਦੀ ਗੱਲ ਆ।
ਹਾਂ, ਫਿਰ 21 ਦੇ ਲਾਸਟ 'ਚ 3 ਸਪੀਡ ਆ ਗਿਆ। ਫੇਰ ਉਹ ਬੰਦਾ ਮਿਲਿਆ ਮੈਨੂੰ ਆ ਕੇ, ਅਬੋਹਰ ਦਾ ਸੀਗਾ, ਉਹਦਾ ਨਾਮ ਓਂਕਾਰ ਸਿੰਘ।
ਠੀਕ ਹੈ ਜੀ। ਹੂੰ।
ਉਹ ਫੇਰ ਉਹਨੇ ਗੱਲਬਾਤ ਜੀ ਕੀਤੀ। ਮੈਂ ਦੋ ਚਾਰ ਆਪਣੇ ਆਲੂਆਂ ਵਾਲੇ ਮਿੱਤਰ ਸੀਗੇ, ਸ਼ੂਸ਼ਕ ਵਾਲਾ ਸਰਪੰਚ ਹੋ ਗਿਆ, ਦਰਸ਼ਨ ਹੋ ਗਿਆ, ਹਰਦਾਸੇ ਵਾਲਾ ਬਾਈ ਦਰਸ਼ਨ ਹੋ ਗਿਆ, ਉਹਨਾਂ ਨਾਲ ਗੱਲ ਕੀਤੀ।
ਹੂੰ। ਜੀ।
ਆਂਦੇ ਯਾਰ ਟਰੈਕਟਰ ਤਾਂ ਵਧੀਆ, ਬਾਹਰ ਬਹੁਤ ਚੱਲਦਾ, ਬਾਹਰ ਕਹਿੰਦੇ ਬਹੁਤ ਚੱਲਦਾ ਔਰ ਕੁਆਲਿਟੀ 'ਚ ਸਰਚ ਕਰੋ ਨੈੱਟ ਤੇ, ਤੇ ਕੁਆਲਿਟੀ 'ਚ ਨੰਬਰ 1 ਇਹ ਆ।
ਹੂੰ। ਅੱਛਾ, ਬਾਹਰ ਕਹਿੰਦੇ ਇਹ ਜ਼ਿਆਦਾ ਚੱਲਦਾ। ਠੀਕ ਹੈ ਜੀ। ਓਕੇ।
ਬੇਸ਼ੱਕ ਜੌਨ ਡੀਅਰ ਦੀ ਸੇਲ ਜ਼ਿਆਦਾ, ਪ੍ਰੋਡਕਟ ਜ਼ਿਆਦਾ ਬਣਾ ਲੇ।
ਹੂੰ।
ਉਹਨਾਂ ਸਾਰਿਆਂ ਨੇ ਆਂਦੇ ਵੀ ਆਉਣ ਵਾਲਾ ਸਮਾਂ ਨਾ 2-4 ਸਾਲਾਂ ਤਾਈਂ ਕੁਬੋਟਾ ਦਾ ਆਊਗਾ।
ਹੂੰ। ਠੀਕ ਹੈ ਜੀ।
ਮੈਂ ਕਿਹਾ ਯਾਰ ਵਿਕਣੇ ਨਹੀਂ, ਉਹ ਆਂਦੇ ਵਿਕਦੇ ਆਉਂਦਿਆਂ ਕਿਹੜੀ ਚੀਜ਼, ਜੰਮਦਾ ਬੱਚਾ ਕਿਹੜਾ ਚੱਕ ਕੇ ਭੈਣ ਚੋ ਗੱਟੇ ਚੱਕਣ ਲੱਗ ਪੈਂਦਾ ਜਾਂ ਮੰਨਾ ਚੱਕਦਾ, ਠੀਕ ਆ।
ਹੂੰ। ਬਿਲਕੁਲ, ਹਾਂ, ਸਹੀ ਗੱਲ ਹੈ ਜੀ।
ਕਹਿੰਦੇ ਤੂੰ ਲੈ, ਉਹਨਾਂ ਨੂੰ ਮਤਲਬ ਲੈ ਰਹਿ ਰੂ ਲੈ ਕੇ ਲੈ ਲਿਆ ਆਪਾਂ।
ਜੀ।
ਲੈ ਕੇ ਫਿਰ ਜਦੋਂ ਘਰੇ ਲਗਾਏ, ਨਜ਼ਾਰਾ ਉਦੋਂ ਹੀ ਦਿੱਤਾ।
ਅੱਛਾ ਜੀ।
ਮੈਂ ਕਹਿੰਦਾ ਐ ਨੰਗੇ ਪੈਰੀ ਛੱਡ ਕੇ ਤੁਸੀਂ ਕੈਪਰੀ ਪਾ ਕੇ ਵਾਹੀ ਜੋ ਜੇਠ ਹਾੜ ਚ।
ਹੂੰ। ਹਾਂ। ਅੱਛਾ
ਮੇਰੇ ਕੋਲ ਇੱਕ 90 HP ਵਾਲਾ ਟਰੈਕਟਰ ਸੀ, ਅਸੀਂ ਦੋਵੇਂ ਭਰਾ ਚੱਪਲਾਂ ਪਾ ਕੇ ਬਹਿ ਗਏ, ਉਹ ਤੇ ਇੱਥੇ ਬੈਠਾ ਤੇ ਮੇਰੇ ਅੱਧੇ ਘੰਟੇ ਬਾਅਦ ਉੱਤੇ 90 ਵਾਲੇ ਤੇ ਪੈਰ ਸੜਨ ਲੱਗ ਪਏ।
ਜੀ। ਹੂੰ। ਅੱਛਾ।
ਮੈਂ ਪਿੰਡੋਂ ਸ਼ੂ ਮੰਗਾਏ।
ਠੀਕ ਹੈ ਜੀ।
ਤੇ ਉਹ ਸਾਰੀ ਦਿਹਾੜੀ ਉਵੇਂ ਹੀ ਚੱਲਿਆ ਜੇਠ ਹਾੜ ਚ, ਅੱਜ ਕੱਲ ਦੀ ਗੱਲ ਨਹੀਂ।
ਤੇ
ਤੇ ਮਤਲਬ ਉਹ ਚੀਜ਼ ਨੂੰ ਵੇਖ ਕੇ ਫਿਰ ਗਾਂਹ ਦੀ ਗਾਂਹ ਪਤਾ ਲੱਗਦਾ ਜਾਂਦਾ।
Okay, okay. ਤੇ ਗੱਲ ਇਹ ਹੈ ਵੀ ਸਰਪੰਚ ਸਾਹਿਬ ਨੇ ਗੱਲ ਪਤਾ ਕਿਉਂ ਕੀਤੀ ਹੈ ਹੀਟ ਵਾਲੀ? ਇਹ ਟਰੈਕਟਰਾਂ ਦੇ ਵਿੱਚ ਤੁਹਾਨੂੰ ਨਾ ਹੀਟ ਗਾਰਡ ਨਹੀਂ ਮਿਲਣਗੇ।
ਹੀਟ ਗਾਰਡ ਵੀ ਹੈ ਨਹੀਂ।
ਹੀਟ ਗਾਰਡ ਨਹੀਂ ਹੈਣਗੇ, ਕਿਉਂਕਿ ਇਹ ਗਰਮੈਸ਼ ਹੀ ਨਹੀਂ ਮਾਰਦੇ। ਜੇਠ ਹਾੜ ਦੇ ਮਹੀਨੇ ਦੇ ਵਿੱਚ ਜਿਵੇਂ ਭਾਜੀ ਨੇ ਕਿਹਾ, ਕਹਿੰਦੇ ਤੁਸੀਂ ਕੈਪਰੀ ਪਾ ਕੇ ਨੰਗੇ ਪੈਰੀ ਬੈਠੇ ਰਹੋ, ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਊ।
ਨਹੀਂ ਹੁੰਦੀ, ਨਹੀਂ ਹੁੰਦੀ। ਆਪਾਂ ਚਲਾ ਕੇ ਦੱਸਦੇ, ਹਰ ਇੱਕ ਚੀਜ਼ ਚਲਾ ਕੇ ਦੱਸਦੇ। ਔਰ ਮੈਨੂੰ ਫੋਨ ਵੀ ਬਹੁਤ ਆਉਂਦੇ ਆ।
ਹਾਂਜੀ।
ਇੱਥੋਂ ਤੱਕ 70-75 ਸਾਲ ਵਾਲੇ ਜ਼ਿਮੀਂਦਾਰ ਵੀ ਫੋਨ ਕਰਦੇ ਵੀ ਸਰਪੰਚ ਸਾਹਿਬ, ਵੀਡੀਓ ਕਰਦੇ ਹਰ ਇੱਕ ਚ ਕਦੀ ਸੱਚ ਨਹੀਂ ਹੁੰਦਾ, ਪਰ ਤੁਹਾਡੀਆਂ ਬਹੁਤੀਆਂ ਗੱਲਾਂ ਸੱਚ ਆ, ਕਿਉਂਕਿ ਆਪਾਂ ਨੇ ਜੋ ਵਰਤ ਕੇ ਵੇਖੀ ਚੀਜ਼ ਉਹੀ ਦੱਸਣੀ ਆ।
ਸਹੀ ਗੱਲ ਹੈ ਜੀ।
ਠੀਕ ਹੈ, ਇਹਦਾ ਹੋਰ ਬਹੁਤ ਫਰਕ ਆ। ਤੁਸੀਂ ਇੰਜਨ ਤੇ ਹਰੇਕ ਕਿਸੇ ਟਰੈਕਟਰ ਤੇ ਆਪਣਾ ਹੋਵੇ, ਬੇਸ਼ੱਕ ਇਸੇ ਕੰਪਨੀ ਦਾ ਸਕਾਟ kubota ਦਾ।
ਠੀਕ ਹੈ ਜੀ।
ਉਧਰ ਵੇਖੋ, ਇੱਕ ਇੰਜਨ ਦੇ ਨਾਲ ਸਪੋਰਟ, ਇੱਕ ਫੇਰ ਬਾਹਰ ਸਪੋਰਟ।
ਹਾਂ, ਆਹ ਦੇ, ਹਾਂ, ਦੋ ਸਪੋਰਟਾਂ ਦਾ ਆਹ ਦੇਖੋ।
ਡਬਲ ਸਪੋਰਟ ਦੇਤੀ ਇਹਨਾਂ। ਫੋਰ ਵਾਲ ਸਿਸਟਮ ਆ। ਸਾਰਿਆਂ ਦੇ ਇੱਕ ਪਿਸਟਨ ਤੇ ਦੋ ਵਾਲ ਚੱਲਦੇ, ਇਹਦੇ ਚਾਰ ਚੱਲਦੇ ਆ।
ਇਹਦੇ ਚਾਰ ਚੱਲਦੇ ਆ।
ਇਹਦੇ ਚਾਰ ਚੱਲਦੇ ਆ। ਨਿਊਜ਼ਲ 75 ਡਿਗਰੀ ਤੇ ਆ ਇੱਥੇ। ਅੱਛਾ। ਸਾਰੇ ਟਰੈਕਟਰਾਂ ਦੀ। ਇਹਦੀ 90 ਡਿਗਰੀ ਤੇ ਆ।
ਓਕੇ।
90 ਡਿਗਰੀ ਤੇ ਹੋਣ ਕਰਕੇ, ਫੋਰ ਵਾਲ ਸਿਸਟਮ ਹੋਣ ਕਰਕੇ ਡੀਜ਼ਲ ਦੀ 30% ਖਪਤ ਘੱਟ ਆ।
ਕਿਉਂ ਬਈ?
ਕਿਉਂਕਿ ਸਾਹ ਲੈਂਦਾ ਵੀ ਡਬਲ ਤੇ ਛੱਡਦਾ ਵੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਫੇਰ ਨਿਊਜ਼ਲ ਦੀ ਜਿਹੜੀ 90 ਡਿਗਰੀ ਦਾ ਇਹ ਕਾਰਨ ਪਿਸਟਨ ਦੇ ਵਿੱਚ ਫੇਰ ਇਹ ਨਿਊਜ਼ਲ ਦਾ, ਉਹ ਡੀਜ਼ਲ ਦਾ ਪ੍ਰੈਸ਼ਰ ਜਾਂਦਾ।
ਠੀਕ ਹੈ ਜੀ।
ਜਿਹੜੀ 75 ਵਾਲੀ, ਉਹਦੀ ਇੱਕ ਸਾਈਡ ਪਿਸਟਨ ਵੇਖ ਲਿਓ, ਜੇ ਵੱਧ ਜਲਿਆ ਹੋਊਗਾ, ਦੂਜੀ ਸਾਈਡ ਘੱਟ, ਉਹ ਇੱਕ ਸਾਈਡ ਤੇ ਪੈਂਦਾ। ਇਹਨਾਂ ਚੀਜ਼ਾਂ ਦਾ ਫੇਰ ਇਹਦੇ ਤੁਸੀਂ ਇਹਦਾ ਮੁਗਲੈਲ ਕੱਢ ਦਿਓ।
ਹਾਂਜੀ।
ਮਗਲੈਲ ਕੱਢ ਦਿਓ ਜਾਂ ਤੁਹਾਡਾ ਮਗਲੈਲ ਫਿਲਟਰ ਚੋਕ ਹੋ ਗਿਆ।
ਅੱਛਾ, ਚਾਹੇ ਮਗਲੈਲ ਖਾਲੀ ਕਰ ਦਈਏ ਇਹਨੂੰ, ਇੰਜਨ ਨੂੰ
ਖਾਲੀ ਕਰ ਦਿਓ। ਰਾਤ ਨੂੰ ਖੜਾ ਕੋਈ ਤੁਹਾਡੇ ਕੱਢ ਕੇ ਲੈ ਗਿਆ ਉਹੋ ਜਿਹਾ ਬੰਦਾ।
ਬਿਲਕੁਲ, ਹਾਂ।
ਜਾਂ ਕਿਸੇ ਨੇ ਸ਼ਰਾਰਤ ਨਾਲ ਕੱਢਤਾ, ਤੁਸੀਂ ਟਰੈਕਟਰ ਸਟਾਰਟ ਕਰ ਲਿਆ, ਤੁਸੀਂ ਕਿਹੜਾ ਉੱਠਦਿਆਂ ਸਵੇਰੇ ਵੇਖਣਾ।
ਹਾਂ, ਸਹੀ ਗੱਲ ਆ।
ਸਟਾਰਟ ਕਰਤਾ, 15 ਸਕਿੰਟ ਨਹੀਂ ਚੱਲਣਾ, ਬੰਦ ਹੋ ਜਾਣਾ ਆਟੋਮੈਟਿਕ।
ਅੱਛਾ, ਆਟੋਮੈਟਿਕ ਬੰਦ ਹੋ ਜਾਣਾ?
ਆਟੋਮੈਟਿਕ ਬੰਦ ਹੋ ਜਾਣਾ।
ਓਕੇ।
ਹਾਂ, ਇਹਦੀ ਕਰੰਕ ਤੁਸੀਂ ਲਾਈਫ ਟਾਈਮ ਤਾਈਂ ਮੇਰਾ ਖਿਆਲ ਵੀ ਕਰੰਕ ਨਹੀਂ ਜਾਂਦੀ ਇਹਦੀ।
ਕਿਉਂ?
ਠੀਕ ਆ, ਇਹ ਨਹੀਂ ਵੀ ਤੁਸੀਂ ਰੇਡੀਏਟਰ 'ਚ ਪਾਣੀ ਨਾ ਵੇਖੋ ਤੇ ਉੱਤੇ ਬੈਠੇ ਰਹੋ, ਗੇਜ ਨਾ ਵੇਖੋ, ਟਰੈਕਟਰ ਵਾਲੇ ਖਾ ਜੇ। ਨਹੀਂ ਤਾਂ ਇਹਨੂੰ ਕੁਝ ਵੀ ਨਹੀਂ ਹੋਣ ਵਾਲਾ।
ਠੀਕ ਹੈ ਜੀ।
5 ਸਾਲ ਦੀ ਵਾਰੰਟੀ, ਇੰਜਨ, ਗੇਅਰ, ਹਿੱਸਾ, ਲਿਫਟ।
Okay, okay, okay.
ਹਾਂਜੀ।
ਤੇ ਇੱਕ ਹੋਰ ਗੱਲ ਹੈ ਜੀ, ਆਪਣੇ ਕਿਸਾਨ ਭਰਾ ਨਾ, ਆਹ ਤੁਹਾਡੀ ਗੱਲ ਜਿਹੜਾ ਤੁਸੀਂ ਗੱਲ ਕੀਤੀ ਹੈ ਵੀ ਉਬਾਲਾ ਮਾਰ ਜਾਂਦੇ ਨੇ ਟਰੈਕਟਰ।
ਹਾਂਜੀ, ਹਾਂਜੀ।
ਤੇ ਆਪਣੇ ਕਿਸਾਨ ਭਰਾ ਚੈੱਕ ਵੀ ਬਹੁਤ ਘੱਟ ਕਰਦੇ ਆ।
ਘੱਟ ਕਰਦੇ।
ਕਾਹਤੋਂ ਚੈੱਕ ਘੱਟ ਕਰਦੇ ਆ ਉਹ ਟਰੈਕਟਰਾਂ ਦਾ?
ਪਤਾ ਨਹੀਂ ਹੁਣ ਇਹ ਵੇਖੋ, ਮੈਂ ਤਾਂ ਜਿਹੜਾ ਪਤਾ ਕੀ ਹੋਣਾ, ਉਸਤਾਦ ਹੈ ਨਹੀਂ ਗੇ।
ਹਾਂਜੀ।
ਅੱਗੇ ਜਿਹੜਾ ਵੀ ਟਰੈਕਟਰ ਸਿਖਾਉਂਦਾ ਸੀ ਨਾ, ਉਹ ਮਾੜੀ ਮੋਟੀ ਮਾਰ ਮਾਰਦਾ ਹੁੰਦਾ ਸੀ।
ਠੀਕ ਹੈ ਜੀ।
ਹਨਾ? ਉਹਨੇ ਕਹਿਣਾ ਵੀ ਪਹਿਲਾਂ ਇੰਜਨ ਦਾ ਤੇਲ, ਪਾਣੀ, ਸਾਰਾ ਕੁਝ ਚੈੱਕ ਕਰ।
ਹਾਂਜੀ।
ਹੁਣ ਇਹਨੂੰ ਜੇ ਤੁਸੀਂ ਸਵੇਰੇ ਅਸਲੋਂ ਕੁਝ ਨਹੀਂ, ਚੈੱਕ ਵੀ ਨਹੀਂ ਕਰਨ ਦੀ ਲੋੜ ਯਾਰ।
ਠੀਕ ਹੈ ਜੀ।
ਬੈਟਰੀ ਇਹਦੀ ਅੱਗੇ ਆ ਗਈ। ਏਅਰ ਕਲੀਨਰ ਇੱਥੇ ਆ ਗਿਆ, ਲੌਕ ਵਾਲਾ ਕਿਸੇ ਟਰੈਕਟਰ ਤੇ ਨਹੀਂ ਆਊ, ਚਾਹੇ ਵਿਦੇਸ਼ੀ ਵੀ ਹੋਵੇ।
ਆਹ ਏਅਰ ਕਲੀਨਰ ਨਹੀਂ ਆਊਗਾ।
ਠੀਕ ਹੈ ਜੀ।
ਠੀਕ ਆ, ਤੁਸੀਂ ਅੱਗੋਂ ਹੀ ਸਾਰਾ ਕੁਝ ਚੈੱਕ ਕਰ ਲੈਣਾ।
ਓਕੇ।
ਆਹ ਪਾਣੀ ਵਾਲਾ।
ਆਹ ਪਾਣੀ ਆ ਗਿਆ ਲੈ।
ਇੱਥੇ ਬਸ ਇਹਦੇ ਉੱਪਰ ਪਾਣੀ ਜਾਵੇ ਨਾ ਤੇ ਇਹਦੇ ਥੱਲੇ ਹੋਵੇ ਨਾ ਤੇ ਗਰਮ ਹੁੰਦਾ ਹੀ ਨਹੀਂ।
ਚੱਕੋ, ਬਸ ਕੰਮ ਹੀ ਨਿਬੇੜਦਾ।
ਠੀਕ ਆ, ਕੋਈ ਜ਼ਿਆਦਾ ਲੋੜ ਹੀ ਨਹੀਂ।
ਬਾਕੀ ਆਹੀ ਐ ਸੋ ਖੋਲਣੀ ਇੱਥੇ ਤਿੰਨੇ ਚੀਜ਼ਾਂ ਪਈਆਂ ਨੇ ਫਰੰਟ ਤੇ।
ਅੱਗੇ ਹੀ ਚੀਜ਼ਾਂ ਪਈਆਂ।
ਗੱਲ ਪਤਾ ਕੀ ਹੈ ਜੀ, ਹੋਰ ਇੱਕ ਜਿਹੜੀ ਆਪਾਂ ਗੱਲ ਕਰਦੇ ਸੀ, ਮੈਂ ਤੁਹਾਨੂੰ ਸਵਾਲ ਕਰ ਰਿਹਾ ਸੀ ਵੀ ਹੋਰਾਂ ਟਰੈਕਟਰਾਂ ਦਾ ਕਿਉਂ ਗਰਮ ਨਹੀਂ ਕਰਦੇ, ਉਹਨਾਂ ਦੇ ਜਿਹੜੇ ਕੂਲਰ ਹੁੰਦੇ ਉਹ ਤਾਂ ਵਿੱਚ ਫਸਾਈ ਪਈ ਹੁੰਦੀ ਆ।
ਉਹ ਵਿੱਚ ਫਸਾਏ ਹੁੰਦੇ। ਇਹਦਾ ਆਪਾਂ ਨੂੰ ਤੂੜੀ ਵਾਲੇ ਰੀਪਰ ਤੇ ਜਾਂ ਉਹ ਕੰਪਿਊਟਰ ਕਿਰਾਏ ਤੇ ਕਾਸੇ ਤੇ ਚੱਲਦਾ।
ਹਾਂਜੀ।
ਮੇਨ ਚੀਜ਼ ਆ ਕੀ ਆ? ਆਹੀ ਦੋਨੋਂ ਚੀਜ਼ਾਂ ਨੇ।
ਬਸ ਬਸ ਆਹ ਚੀਜ਼ਾਂ ਨੇ।
ਦੋਨੋਂ ਹੀ ਅੱਗੇ ਲੱਗੀਆਂ ਆ। ਜਾਲੀ ਆ।
ਹਾਂਜੀ।
ਕੰਪਿਊਟਰ ਕਿਰਾਏ ਤੇ ਲਾਈ ਰੱਖੋ, ਜੇ ਤੂੜੀ ਤਾੜੀ ਤੇ ਲਾਉਣਾ ਲਾ ਦਿਓ।
ਠੀਕ ਹੈ ਜੀ।
ਕਿਉਂਕਿ ਉਹ ਨਿੱਕਾ ਕਚਰਾ ਕ੍ਰਾਸ ਕਰੀ ਜਾਂਦਾ।
ਹਾਂ, ਕ੍ਰਾਸ ਕਰ ਜੂਗਾ।
ਬਾਕੀ ਸ਼ੋ ਬੋਨਟ ਇਹਦਾ ਨਹੀਂ ਲਾਹੁਣਾ ਪੈਣਾ। ਐਵੇਂ ਹੀ ਚੱਲਣਾ ਇਹਨੇ, ਕੁਛ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਠੀਕ ਹੈ ਜੀ।
ਟਾਇਰ MRF ਤੋਂ ਬਿਨਾਂ ਇਹਨੂੰ ਆਉਣਾ ਕੋਈ ਨਹੀਂਗਾ।
ਆਹ ਵੀ ਗੱਲ ਹੈਗੀ ਆ, ਇਹਨੂੰ ਹਜੇ ਟਾਇਰ ਵੀ MRF ਦੇ, ਉਹ ਵੀ ਪ੍ਰੀਮੀਅਮ ਆਉਂਦੇ ਆ।
ਹਾਂ, MRF ਹੀ ਆਊਗਾ, ਵਧੀਆ ਕੁਆਲਿਟੀ ਵਾਲਾ, ਦੂਜਾ ਟਾਇਰ ਨਹੀਂ।
ਭਾਜੀ, ਇਹ ਹੈਗਾ ਆਪਣਾ ਮਲਟੀ ਯੂਟਿਲਿਟੀ 5502।
5502।
ਇਹਦੇ ਵਿੱਚ ਜਿਹੜੀ ਨਵੀਂ ਤਕਨੀਕ ਦਿੱਤੀ ਹੈ, ਉਹ ਕੀ ਹੈ, ਸਾਨੂੰ ਉਹਦੇ ਬਾਰੇ ਵੀ ਥੋੜਾ ਚਾਨਣਾ ਪਾਇਓ।
ਹਾਂਜੀ ਹਾਂਜੀ, ਇਹ ਨਵੀਂ ਤਕਨੀਕ ਆ। ਆਹ ਮਿੰਡਾ ਵਾਲਾ ਲਿਫਟ ਵਾਲਾ ਆ ਗਿਆ ਇਹ। ਇਹ ਪੰਪਾ ਲਿਫਟ ਆ ਗਿਆ। ਪੰਪਾ ਲਿਫਟ ਜਾਪਾਨ ਦੀ, ਇਹਨਾਂ ਦੀ ਆਪ ਦੀ ਲਿਫਟ ਤਿਆਰ ਕੀਤੀ ਹੋਈ ਆ।
ਠੀਕ ਹੈ ਜੀ।
ਠੀਕ ਆ, ਆ ਗਿਆ। ਹੁਣ ਤੁਸੀਂ ਵੇਖੋ ਵੀ ਇਹਦੇ ਆਹ ਚੀਜ਼ ਆ ਗਈ, ਪੰਪਾ ਲਿਫਟ।
ਪੰਪ ਲਿਫਟ ਆ ਗਈ।
ਇੱਕ ਇਹਦੇ ਸਟਿਕ ਜਿਹੜਾ ਆ ਕ੍ਰੋਮ ਦੇ ਸਟਿੱਕਰ ਦੇ ਤੇ।
ਜੀ, ਆਹ ਸਟਿੱਕਰ ਦਿੱਤੇ, ਬਿਲਕੁਲ।
ਕ੍ਰੋਮ ਦੇ ਸਟਿੱਕਰ ਦੇ ਤੇ ਪੰਪਾ ਲਿਫਟ ਆ ਗਈ। ਆ ਜਾਓ, ਲਿਫਟ ਦਾ ਹੋਰ ਟਰੈਕਟਰਾਂ ਦੇ ਵੀ ਮਿੰਟਾਂ ਦੀ ਆਉਂਦੀ ਹੈ।
ਠੀਕ ਹੈ ਜੀ।
ਇਹਦੇ ਵੀ ਆਉਂਦੀ ਰਹੀ, ਪਰ ਹੁਣ ਇਹਨਾਂ ਨੇ ਆਪਦੀ ਲਾਤੀ, ਜਾਪਾਨ ਦੀ ਪੰਪਾ ਲਿਫਟ।
ਅੱਛਾ।
ਹਾਂ, ਲਿਫਟ ਚੇਂਜ ਕਰਤੀ ਆ, ਉਹਦੀ ਕਪੈਸਿਟੀ ਵੀ ਵੱਧ ਗਈ।
ਠੀਕ ਹੈ ਜੀ। ਇਹਦਾ ਮਤਲਬ ਫਰਕ ਕੀ ਪਾਇਆ, ਸਾਨੂੰ ਉਹਦੇ ਬਾਰੇ ਥੋੜਾ ਦੱਸਿਓ ਬਰੀਕੀ ਨਾਲ।
ਫਰਕ ਇਹਦਾ ਇਹ ਆ, ਜਿਹੜੀ ਲਿਫਟ ਸਾਰੀ ਆ ਨਾ, ਲਿਫਟ ਟਾਪਾ ਹੀ ਸਾਰਾ ਚੇਂਜ ਆ ਇਹਦੇ ਚ, ਲਿਫਟ ਬਣੀ ਬਣਾਈ ਚੇਂਜ ਆ। ਪਲੱਸ ਇਹਦੇ ਆ ਲੀਵਰ ਦੇਤਾ।
ਉਹ ਲੀਵਰ ਦਿੱਤਾ ਜੀ।
ਆਹ ਲੀਵਰ ਦੇਤਾ।
ਹਾਂਜੀ।
ਤੁਸੀਂ ਕੰਟਰੋਲ ਬੰਨ ਲਏ। ਤੁਸੀਂ ਮੰਨ ਲਓ ਇੱਕਦਮ ਗੁੱਠ ਤੋਂ ਚੱਕਦੇ ਹੋ।
ਹਾਂਜੀ।
ਤੁਸੀਂ ਇਹ ਲੀਵਰ ਨਾਲ ਹੀ ਚੱਕ ਕੇ ਤੇ ਉੱਥੇ ਦੀ ਉੱਥੇ ਜਿੰਨੇ ਕੰਟਰੋਲ ਤੇ ਤੁਹਾਡੀਆਂ ਹੱਲਾਂ ਨੇ ਜਾਂ ਹੋਰ ਕੋਈ ਇੰਪਲੀਮੈਂਟ ਆ, ਉੱਥੇ ਹੀ ਚਲੇ ਜਾਣਾ।
ਓਕੇ।
ਹਾਂ, ਇਹਦੀ ਸੈਟਿੰਗ ਆਟੋਮੈਟਿਕ ਹੋ ਜਾਣੀ।
ਠੀਕ ਹੈ ਜੀ।
ਲੀਵਰ ਨਾਲ ਤਾਂ ਦਿੱਤਾ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਆਪਣੇ ਮਤਲਬ ਜੇ ਆਪਾਂ ਗੱਲ ਕਰੀਏ ਜੀ ਹਾਰਸ ਪਾਵਰਾਂ ਦੀ, ਇਹ ਘੱਟ ਤੋਂ ਘੱਟ ਕਿੰਨੇ ਹਾਰਸ ਪਾਵਰ ਤੋਂ ਜਿਹੜਾ ਟਰੈਕਟਰ ਆਪਣਾ ਸਟਾਰਟ ਹੋ ਜਾਂਦਾ ਹੈ?
ਹਾਂਜੀ, ਇਹ 21, 24, 27 ਤੇ 4 ਵੀਲ ਛੋਟੇ ਆਉਂਦੇ, ਬਾਗਾਂ ਵਾਲੇ, ਸਬਜ਼ੀਆਂ ਵਾਲੇ।
ਅੱਛਾ ਜੀ।
ਉਸ ਤੋਂ ਬਾਅਦ ਆ ਜਾਂਦਾ ਆਪਣੇ ਜਿਹੜਾ ਇੰਡੀਆ 'ਚ 42, 45 ਤੇ 55।
ਜੀ ਠੀਕ ਹੈ ਜੀ।
ਹਾਂਜੀ।
ਓਕੇ, 55 ਹਾਰਸ ਪਾਵਰ ਤੱਕ ਆ ਗਿਆ।
ਹਾਂਜੀ ਹਾਂਜੀ।
ਤੇ ਜਿਹੜੇ ਕਿਸਾਨ ਭਰਾ, ਕਈਆਂ ਦੇ ਨਾ ਦਿਲ ਦੇ ਵਿੱਚ ਇਹ ਧੜਕੂ ਹੁੰਦਾ ਜੀ ਵੀ ਇਹ ਤਾਂ ਜੀ ਇਹਨਾਂ ਦਾ ਸਪੇਅਰ ਪਾਰਟਸ ਨਹੀਂ ਮਿਲਦਾ, ਉਹ ਕੀ ਕੀ ਚੱਕਰ ਹੈ? ਕਿਉਂ ਜੇ ਕਈ ਵਾਰ ਹੋਰ ਕਿਸੇ ਏਜੰਸੀ ਲਵੇ ਜਾਂਦੇ ਆਪਾਂ ਕਹਿ ਦਈਏ, ਆਪਾਂ ਚਲੋ ਨਾਂ ਤਾਂ ਨਹੀਂ ਕਿਸੇ ਦਾ ਲੈਂਦੇ, ਉਹ ਕਹਿ ਦਿੰਦੇ ਵੀ ਕੁਬੋਟਾ ਨਾ ਲੈ ਲਈ, ਫਸ ਜਾਏਗਾ, ਉਹਦਾ ਸਪੇਅਰ ਪਾਰਟਸ ਨਹੀਂ ਮਿਲਦਾ, ਉਹਦੀ ਸਰਵਿਸ ਬਾਹਲੀ ਮਹਿੰਗੀ ਆ। ਇਹ ਗੱਲ ਤੇ ਥੋੜਾ ਚਾਨਣਾ ਪਾਇਓ ਵੀ ਕੋਈ ਦਿੱਕਤ ਹੈਗੀ ਹੈ ਜਿੱਦਾਂ ਦੀ ਕਿ ਨਾ?
ਭੱਟੀ ਸਾਹਿਬ, ਇਹ ਐਵੇਂ ਆ ਵੀ ਜਦੋਂ ਕੋਈ ਚੀਜ਼ ਆਉਂਦੀ ਨਾ ਮਾਰਕੀਟ 'ਚ, ਉਸ ਤਰ੍ਹਾਂ ਤੇ ਆਪਾਂ ਦੋਵੇਂ ਇੱਕ ਦੂਜੇ ਦੇ ਵਿਰੋਧੀ ਆ ਤੇ ਗੁਆਂਢੀ ਚੁੱਪ ਕਰਕੇ ਬੈਠੇ ਆ।
ਹਾਂਜੀ, ਬਿਲਕੁਲ ਜੀ।
ਠੀਕ ਆ, ਆਪਾਂ ਹੀ ਇੱਕ ਦੂਜੇ ਦਾ ਵਿਰੋਧ ਕਰਨਾ।
ਹਾਂ।
ਜਦੋਂ ਕੋਈ ਨਵਾਂ ਆ ਗਿਆ, ਉਦੋਂ ਸਾਰਾ ਸ਼ਰੀਕਾ ਹੀ ਉੱਠ ਪੈਂਦਾ ਉਹਦਾ ਵਿਰੋਧ ਕਰਨ।
ਹਾਂ, ਜਿਹੜੇ 8-10 ਏਜੰਸੀਆਂ ਵਾਲੇ ਨਾ, ਉਹਨਾਂ ਕੋਲੇ ਹੁੰਦਾ ਵੀ ਨਾ ਨਾ ਨਾ, ਉਹਨਾਂ ਨੂੰ ਉੱਥੇ ਉਦੋਂ ਤਾਂ ਕਰਦੇ ਆ, ਚਾਹੇ ਉਹ ਸਿਆਸਤ ਚ ਆ, ਚਾਹੇ ਉਸ ਤਰ੍ਹਾਂ ਆ। ਹਾਂਜੀ। ਉਹ ਭੈ ਹੁੰਦਾ ਉਸ ਗੱਲ ਦਾ।
ਅੱਛਾ, ਡਰ ਆ ਉਹਨਾਂ ਨੂੰ।
ਡਰ ਹੁੰਦਾ ਵੀ ਇਸ ਬੰਦੇ ਨੇ ਜੇ ਸਿਰ ਚੱਕ ਲਿਆ ਨਾ, ਤਾਂ ਔਖਾ ਹੋ ਜਾਊਗਾ। ਹਾਂ। ਠੀਕ ਆ, ਸਪੇਅਰ ਪਾਰਟ ਜੌਂਡੀਅਰ 2002 ਦਾ ਆਇਆ, ਅੱਜ ਤਾਈਂ ਡੀਲਰਸ਼ਿਪ ਤੋਂ ਹੀ ਲੈਣਾ ਪੈਂਦਾ।
ਬਿਲਕੁਲ ਜੀ।
ਹਾਲੈਂਡ ਦਾ ਜਾ ਕੇ ਵੇਖ ਲਓ, ਉੱਥੋਂ ਹੀ ਲੈਣਾ ਪੈਂਦਾ। ਅੰਦਰਲੇ ਪਾਰਟਸ ਬਾਹਰਲੇ ਹਰੇਕ ਦੇ, ਇਹਦੇ ਵੀ ਮਿਲ ਜਾਣਗੇ, ਉਹਦੇ ਵੀ। ਅੰਦਰਲੇ ਪਾਰਟਸ ਡੀਲਰਸ਼ਿਪ ਤੇ ਵਾਧੂ। ਹੁਣ ਤੇ ਸਟਾਕ ਟੈਸਟ ਦੇ ਬਣਾਤੇ ਆ ਜਲੰਧਰ ਵੀ, ਲੁਧਿਆਣਾ ਵੀ।
ਠੀਕ ਹੈ ਜੀ।
ਮੰਨ ਲਓ ਆਪਣੇ ਕੋਲੇ ਕੋਈ ਪਾਰਟਸ ਨਹੀਂ ਵੀ ਹੈਗਾ, ਆਪਾਂ ਇੱਥੋਂ ਫੋਨ ਕਰਨਾ, 2 ਘੰਟੇ ਦੀ ਬੱਸ ਤੇ ਇੱਥੇ ਆ ਜਾਂਦਾ।
ਅੱਛਾ ਜੀ, ਮਤਲਬ ਜਿਵੇਂ ਕਹਦੀ ਵੀ ਸਪੇਅਰ ਪਾਰਟਸ ਦੀ ਕੋਈ ਸਮੱਸਿਆ ਨਹੀਂ।
ਕੋਈ। ਪਹਿਲੀ ਗੱਲ, ਆਪਣੇ 18 ਮਾਡਲ ਟਰੈਕਟਰੋਂ ਮਗਰ ਕਲੱਚ ਪਲੇਟ ਪਾਉਣ ਲੱਗੇ ਆ।
ਠੀਕ ਹੈ ਜੀ।
ਉਹ ਮੁੱਦਕੀ ਗੁਰਮੀਤ ਸਿੰਘ ਪ੍ਰਧਾਨ ਦਾ, ਉਹਨਾਂ ਨੂੰ ਪੁੱਛ ਲਿਓ ਵੀ ਤੁਹਾਨੂੰ ਅੱਜ ਤਾਈਂ ਸਪੇਅਰ ਪਾਰਟ ਦੀ ਲੋੜ ਪਈ? ਪਹਿਲੀ ਗੱਲ ਤਾਂ ਇਹਦੀ ਪੈਣੀ ਨਹੀਂ।
ਅੱਛਾ, ਪੈਣੀ ਨਹੀਂ।
ਜਿਹੜਾ ਡਰ ਇਸ ਗੱਲ ਦਾ, ਅੱਛਾ, ਵੀ ਸਾਡੇ ਸਾਲ 2 ਸਾਲ ਹੀ ਪੈ ਜਾਣੀ ਆ, ਇਹ ਤੇ ਪੈਣੀ ਹੀ ਨਹੀਂ।
ਠੀਕ ਹੈ ਜੀ।
ਅਸਲੋਂ ਤੇ ਵੇਖੋ ਹੁਣ ਰੱਬ ਦੀਆਂ ਬਣਾਈਆਂ ਜਿਹੜੀਆਂ ਚੀਜ਼ਾਂ ਨੇ, ਹਾਂ, ਉਹ ਵੀ ਤੇ ਹੋ ਹੀ ਜਾਂਦੀਆਂ।
ਬਿਲਕੁਲ ਜੀ, ਬਿਲਕੁਲ।
ਇਨਸਾਨ ਬਣਾਇਆ, ਉਹਦੇ 'ਚ ਕਈ ਕੁਝ ਹੋ ਜਾਂਦਾ ਹਨਾ। ਹਾਂ। ਇਹ ਨਹੀਂ ਵੀ ਆਪਾਂ ਇਹ ਗਰੰਟੀ ਲਿਖ ਕੇ ਨਹੀਂ ਦੇ ਸਕਦੇ, ਪਰ ਇਹਦੇ 'ਚ ਲਗਭਗ ਜਿਹੜਾ ਬੰਦਾ ਸਿਆਣਾ, ਉਹਨੂੰ ਸਵੈ ਸਰਵਿਸ ਤੋਂ ਕੁਝ ਨਹੀਂ ਕਰਵਾਉਣਾ ਪੈਂਦਾ ਜਾਂ ਕਲੱਚ ਪਲੇਟ ਤੋਂ।
ਸਹੀ ਗੱਲ ਹੈ।
ਕਲੱਚ ਪਲੇਟ ਦੀ ਲਾਈਫ ਜਿੰਨੀ ਉਨੀ ਚੱਲਣੀ।
ਜਿਵੇਂ ਬਠਿੰਡੇ ਵਾਲੇ ਭਾਜੀ ਕਹਿੰਦੇ ਸੀ, ਕਹਿੰਦੇ ਵੀ ਸਾਨੂੰ ਅਸੀਂ ਤਿੰਨ ਪੀੜ੍ਹੀਆਂ ਕਹਿ ਸਕਦੇ ਹਾਂ, ਤਿੰਨ ਪੀੜ੍ਹੀਆਂ ਤੋਂ ਕੁਝ ਹੁੰਦਾ ਹੀ ਨਹੀਂ।
ਭਾਜੀ, ਮੈਂ ਕਹਿੰਦਾ ਵੀ ਨਹੀਂ ਹੁੰਦਾ। ਹਾਂ। ਠੀਕ ਹੈ ਨਾ?
ਸਹੀ ਹੈ ਜੀ।
ਇਹ ਫੇਰ ਆ ਜਾਂਦੀ ਗੱਲ, ਹੁਣ ਅਸੀਂ ਵੀ ਕੰਪਨੀ ਨੂੰ ਕਹਿੰਦੇ ਵੀ ਤੁਸੀਂ ਸਾਨੂੰ ਵੱਡਾ ਟਰੈਕਟਰ ਨਹੀਂ ਦਿੰਦੇ। ਹਾਂਜੀ। 65, 75 ਹੁੰਦਾ, ਅਸੀਂ ਦੂਜਿਆਂ ਨੂੰ ਬਹੁਤ ਮਾਰ ਮਾਰ ਜਾਂਦੇ।
ਠੀਕ ਹੈ ਜੀ।
ਪਰ ਕੀ ਆ ਵੀ ਇਹ 100 ਕਿੱਲੇ ਵਾਲਾ ਬੰਦਾ ਇਹਦੀ ਖੇਤੀ ਕਰ ਸਕਦਾ। 100 ਕਿੱਲੇ ਦੀ ਖੇਤੀ ਕਰਦਾ।
ਬਿਲਕੁਲ।
ਉਹ ਸਾਡੇ ਇੱਕ ਭੇਡ ਚਾਲ ਬਣ ਗਈ ਆ। ਇੱਕ ਤੇ ਭੇਡ ਚਾਲ ਬਣ ਗਈ, ਗੁਆਂਢੀ ਨੇ ਆ ਲਿਆ ਤੇ ਮੈਂ ਵੀ ਮਗਰੇ ਉਹ ਜਾਣਾ। ਹਾਂ। ਦੂਜੀ ਭੇਡ ਚਾਲ ਬਣ ਗਈ ਵੀ 65, 75 ਲੈਣਾ।
ਠੀਕ ਹੈ ਜੀ।
ਹੁਣ ਟਰੈਕਟਰ 20 ਕਿੱਲੇ ਯਾਰ ਜ਼ਮੀਨ ਆ, 75 ਲੈ ਲਿਆ, 6 ਵਜੇ ਚਾਹ ਪੀ ਕੇ ਜਾਓ ਤੇ 12 ਵਜੇ ਨੂੰ ਦੋਹਰ ਲੱਗ ਜਾਣੀ ਆ।
ਸਹੀ ਗੱਲ ਹੈ ਜੀ।
ਤੇ 75 ਦਾ ਮੁੜ ਕੇ ਗੁਆਂਢੀਆਂ ਕੰਧਾਂ ਢਾਉਣੀਆਂ।
ਸਹੀ ਹੈ।
ਠੀਕ ਹੈ ਨਾ? ਹਾਂ। ਪਤਾ ਨਹੀਂ ਇਸ ਗੱਲ ਤੋਂ ਅਸੀਂ ਕਦੋਂ ਸਿਆਣੇ ਹੋਵਾਂਗੇ। ਫੇਰ ਟਰੈਕਟਰ ਮੈਂ ਆ ਵੀਡੀਓ 'ਚ ਕਹਿੰਦਾ ਨਹੀਂ ਕੋਈ ਵੀ।
ਠੀਕ ਹੈ ਜੀ।
ਸੁਪਰ ਸੀਡਰ ਤੇ ਤੁਸੀਂ 8 ਲੀਟਰ ਤੇਲ ਮਚਾ ਦਿਓ ਕਿੱਲੇ ਦਾ।
ਠੀਕ ਹੈ ਜੀ।
ਇੱਕ ਪਾਸੇ 16 ਖਾਈ ਜਾਂਦੇ ਆ।
ਅੱਛਾ, ਇਹ 8 ਵੀ ਨਹੀਂ ਖਾਂਦਾ?
ਮੈਂ ਕਿਹਾ, ਮੈਂ ਖੁਦ ਜ਼ੋਰ ਲਾ ਰਿਹਾ, 8 ਲੀਟਰ ਨਹੀਂ ਮੱਚਿਆ, ਸਾਡੀ ਜ਼ਮੀਨ ਚੀਕਣੀ ਆ। ਉਸੇ ਝੋਨੇ ਦੇ ਖੜੇ ਬੁੱਥਿਆਂ ਚ ਲਾਇਆ। 8.5 ਕਿੱਲੇ ਬੀਜ ਕੇ 64 ਲੀਟਰ ਤੇਲ ਪਾਇਆ ਵੰਡ ਲਈ।
ਅੱਛਾ ਜੀ।
ਹੋਰ ਇਹ ਮੈਂ ਮੂਰਖਤਾ ਪਤਾ ਨਹੀਂ ਕਦੋਂ ਜਾਣੀ। ਕਈ ਉਹ ਚੱਲ ਦੋ ਡਰਮ ਵੱਧ ਲੱਗ ਜਾਣਗੇ, ਦੋ ਡਰਮ ਆਉਣੇ ਕਿੰਨੇ ਦੇ ਯਾਰ?
ਸਹੀ ਗੱਲ।
ਅੱਜ ਮੇਰੇ ਕੋਲ ਕਸਟਮਰ ਆਏ ਸੀਗੇ।
ਹਾਂਜੀ।
ਉਹ ਆਂਦੇ ਅਸੀਂ ਉਹ ਅਰਜਨ ਸੀ ਕਟਾਉਣਾ। ਉਹਨਾਂ ਕਿਤੇ ਚੱਲਦਾ ਵੇਖਿਆ।
ਹਾਂਜੀ।
ਮੈਂ ਕਿਹਾ ਵੀਰੇ, ਆਂਦੇ ਅਸੀਂ ਕਿਰਾਇਆ ਵੀ ਕਰਨਾ ਸੁਪਰ ਸੀਡਰ ਨਾਲ।
ਠੀਕ ਹੈ ਜੀ।
ਮੈਂ ਕਿਹਾ ਤੈਨੂੰ 2 ਲੀਟਰ ਘੰਟਾ ਅਸੀਂ ਕਵਾਂਗੇ, ਪਰ ਤੇਲ ਤੇਰਾ 100 ਕਿੱਲੇ ਪਿੱਛੇ 400 ਤੋਂ 500 ਲੀਟਰ ਬਚਾਊਗਾ।
ਫੇਰ?
ਭੱਟੀ ਸਾਹਿਬ, 12, 13 ਤੋਂ ਕੋਈ ਨਹੀਂ ਘੱਟ ਖਾਂਦਾ, ਤੇ ਜੇ ਮੰਨ ਲਓ 8 ਵੀ ਖਾਵੇ, ਤੇ 12 ਤੇ 8 4 12।
ਹਾਂ, ਬਿਲਕੁਲ ਜੀ।
400 ਲੀਟਰ ਥੋੜਾ।
ਸਹੀ ਗੱਲ ਆ।
ਠੀਕ ਹੈ। ਇਹ ਹੁਣ ਤਵੀਆਂ ਜਿਹੀਆਂ ਲਾ ਕੇ ਚੱਕ ਚੁੱਕ ਕੇ ਇੰਨੀ ਕੁ ਲਾ ਕੇ ਸੁਪਰ ਸੀਡਰ ਤੇ ਸਾਰੇ ਆਖ ਦੇਣਗੇ 5 ਲੀਟਰ ਨਾ, ਪਤਾ ਤੇ ਉਦੋਂ ਲੱਗਦਾ ਪੱਤੀ ਚੱਕ ਲਓ ਤੇ ਇੰਨਾ ਸੁਪਰ ਸੀਡਰ ਲੱਗਦਾ ਹੋਵੇ।
ਸਹੀ ਗੱਲ ਹੈ, ਗੱਠੇ ਹੇਠਾਂ ਹੋਵੇ।
ਟਰੈਕਟਰ ਦੀ ਜਿਵੇਂ ਮਗਰੋਂ ਪੂਛ ਨਹੀਂ ਮਰੋੜੀ ਦੀ ਹੁੰਦੀ ਬਲਦ ਦੀ, ਉਵੇਂ ਮਗਰੋਂ ਰਾਟ ਪੈਂਦੇ ਆ।
ਸਹੀ ਗੱਲ ਆ, ਪਤਾ
ਫੇਰ ਪਤਾ ਲੱਗਦਾ ਤੇਲ ਕਿੰਨਾ ਮੱਚਦਾ।
ਸਹੀ ਗੱਲ ਹੈ।
ਗੱਲਾਂ ਕਰਨ ਨੂੰ ਤੇ ਜੋ ਮਰਜ਼ੀ ਕੋਈ ਕਹੀ ਜਾਵੇ।
ਤੇ ਇਹਦੀ ਮੈਨੂੰ ਇਹ ਦੱਸੋ, ਸਰਵਿਸ ਕਿੰਨੇ ਕੁ ਰੁਪਈਆਂ 'ਚ ਹੋ ਜਾਂਦੀ ਹੈ ਇਹਦੀ?
ਸਰਵਿਸ ਇਹਦੀ ਯਾਰ ਮੈਂ ਖੁਦ ਹੈਰਾਨ ਆ ਹੁਣ।
ਅੱਛਾ ਜੀ।
ਇਹਦੀ ਸਰਵਿਸ ਤੁਸੀਂ ਜੇ ਲਿਫਟ ਫਿਲਟਰ ਨਹੀਂ ਬਦਲਾਉਂਦੇ ਤੇ 3000 ਚ।
3000 ਚ?
ਹਾਂ, ਜੇ ਲਿਫਟ ਫਿਲਟਰ ਬਦਲਾਉਣਾ ਤੇ 3600 ਚ।
ਲੈ।
ਉਹ ਵੀ ਆਪਣਾ ਝੋਟਾ ਖੜਾ, ਉਹਦੀ ਵੀ 4500 ਤੋਂ ਘੱਟ ਨਹੀਂ ਹੁੰਦੀ।
ਠੀਕ ਹੈ ਜੀ, ਆਪ ਉਹਦੀ ਵੀ ਗੱਲ ਕਰਦੇ ਹਾਂ ਨਾ ਜੀ।
ਇਹ ਦੋਨੋਂ ਕੰਪਨੀਆਂ ਸਕਾਟ ਕੁਬੋਟਾ ਇੱਕੋ ਹੋ ਗਈ ਆ।
ਠੀਕ ਹੈ ਜੀ, ਇਕੱਠੀਆਂ ਹੋ ਗਈਆਂ।
ਬਿੱਲ ਇਹਦਾ ਸਕਾਟ ਕੁਬੋਟਾ ਦਾ ਇਹਦਾ, ਪਲੇਟ ਇਹਦੀ ਵੀ, ਇਹ ਸਕਾਟ ਕੁਬੋਟਾ ਉਹਦੀ ਵੀ, ਸਟਿੱਕਰ ਉਹਦੇ ਵੀ।
ਓਕੇ। ਠੀਕ ਹੈ ਜੀ।
ਹੁਣ ਇਸ ਟਰੈਕਟਰ ਨੂੰ, ਸਕਾਟ ਨੂੰ ਤੁਸੀਂ ਪੁਰਾਣਾ ਕਿੰਨਾ ਜਾਣਦੇ ਹੋ? ਇਹਨੂੰ ਜਾਪਾਨੀ ਹੀ R&D ਚ ਵੇਂਹਦੇ ਆ।
ਬਿਲਕੁਲ ਜੀ, ਹਾਂ।
ਠੀਕ ਹੈ ਨਾ?
ਸਹੀ ਗੱਲ ਹੈ ਜੀ।
ਇਹਨੂੰ ਜਾਪਾਨੀ ਵੇਂਹਦੇ ਆ, ਸਾਰਾ ਤਿਆਰ ਵੀ ਉਹ ਕਰਦੇ ਆ।
ਬਿਲਕੁਲ, ਬਿਲਕੁਲ।
ਇਹ ਤਾਂ ਆਪਾਂ ਨੂੰ ਕੰਪਨੀ ਨੇ ਜਦੋਂ ਇੱਧਰ ਅਜੇ ਟਰੈਕਟਰ ਵੱਡੇ ਨਹੀਂ ਆਏ, ਫਿਰ ਉਹ ਆਂਹਦੇ ਵੀ ਨਾਲ ਤੁਸੀਂ ਪਾਵਰ ਟਰੈਕ, ਡੀਜੀ ਟਰੈਕ ਲੈ ਲਓ, ਸਕਾਟ ਲੈ ਲਓ।
ਬਿਲਕੁਲ।
ਵੀ ਸੇਲ ਜਿਹੜੀ ਤੁਹਾਡੀ ਬੈਲੈਂਸ ਹੋ ਜਾਊਗਾ।
ਬਿਲਕੁਲ।
ਉਹ ਚੀਜ਼ ਆ। ਇਹਨਾਂ ਚੀਜ਼ਾਂ ਦਾ ਇਹ। ਅੱਛਾ, ਡੀਜ਼ਲ ਖਰਚਾ।
ਹਾਂਜੀ।
ਇਹ ਤੇਲ ਘੱਟ ਖਾਂਦਾ।
ਹਾਂਜੀ।
ਹਾਂ, ਕੋਈ ਇੱਕ ਕੁਬੋਟਾ ਵੀ ਨਹੀਂ ਲਿਖ ਸਕਦਾ ਡੀਜ਼ਲ ਸੇਵਰ।
ਠੀਕ ਹੈ ਜੀ।
ਠੀਕ ਆ, ਇੰਡੀਆ ਦੀ ਸੈਂਸੀ ਨੰਬਰ 1 ਲਿਫਟ ਆ, ਵਾਕਿਆ ਇਹਦੇ ਨਾਲ ਦੀ ਲਿਫਟ ਹੈ ਨਹੀਂ।
ਅੱਛਾ ਜੀ।
ਮੈਂ ਐਤਕੀ ਖੁਦ ਚਿੱਕੜ ਚ ਕੱਦੂ ਕਰਦਿਆਂ ਨੋਟ ਕੀਤਾ। ਤੀਜੇ ਲੋ ਚ ਵੀ ਅਸੀਂ ਰੋਟਾਵੇਟਰ ਚਲਾਇਆ, ਔਰ ਇਹ ਆਮ ਟਰੈਕਟਰ ਕੀ ਆ, ਦੂਜਾ ਤੀਜਾ ਕਰੀਏ ਤੇ ਮਿੱਟੀ ਆ ਕੇ ਅੱਗੇ ਕੜੱਚ ਕਰਕੇ ਬੰਦ ਹੋ ਜਾਂਦਾ।
ਬਿਲਕੁਲ ਹੁੰਦਾ।
ਇਹਨੂੰ ਪਰਵਾਹ ਹੀ ਨਹੀਂ।
ਅੱਛਾ।
ਪਰਵਾਹ ਹੀ ਨਹੀਂ ਇਹਨੂੰ। ਇਹ ਐਡੀ ਘੈਂਟ ਚੀਜ਼ ਬਣੀ ਹੋਈ ਆ। ਬਾਕੀ ਐਵੇਂ ਨਾ ਟਰੈਕਟਰ ਤੇ ਕੰਪਨੀ ਤੇ ਪਹਿਲਾਂ ਵੀ ਇਹ ਟੌਪ ਸੀ। ਹਾਂ। ਥੋੜੀ ਜਿਹੀ ਮੈਨੇਜਮੈਂਟ ਪਿੱਛੇ ਲੈ ਗਈ।
ਠੀਕ ਹੈ ਜੀ।
ਹੁਣ ਇਹ ਕੁਬੋਟਾ ਦੇ ਹੱਥੀਂ ਆ ਗਿਆ।
ਹਾਂ, ਹੁਣ ਪਾਸ ਆ ਇਹ।
ਹੁਣ ਜਿਹੜੀਆਂ ਕਸਰਾਂ ਉਹ ਕੱਢੀ ਜਾਂਦੇ ਆ।
ਸਹੀ ਗੱਲ ਆ।
ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ। ਤੇ ਭਾਜੀ, ਆਪਾਂ ਇੱਥੇ ਖੜੇ ਆ ਇਸ ਟਾਈਮ ਕਿੱਥੇ ਆ ਜੀ, ਦੱਸਿਓ ਥੋੜਾ ਜਿਹਾ।
ਇਹ ਆਪਾਂ ਜੀਰੇ ਖੜੇ ਆ, ਮਖੂ ਰੋਡ ਜੀਰਾ।
ਅੱਛਾ, ਇਹ ਮਖੂ ਨੂੰ ਸੜਕ ਚਲੀ ਜਾਂਦੀ ਜੀ?
ਇਹ ਚੌਂਕ ਚੋਂ ਮਖੂ ਨੂੰ ਚਲੀ ਗਈ, ਮਖੂ ਰੋਡ ਜੀਰਾ, ਨੇੜੇ ਆ ਰਾਧਾ ਸੁਆਮੀ ਡੇਰਾ ਆ।
ਠੀਕ ਹੈ ਜੀ।
ਠੀਕ ਆ। ਤੇ ਇਹ ਆਪਣੇ ਇਹ ਫਰਮ ਦਾ ਨਾਂ ਰਾਜਾ ਟਰੈਕਟਰ ਆ।
ਜੀ।
ਉਹ ਭੁੱਲਰ ਮਸ਼ੀਨ ਆਟੋਮੋਬਾਈਲਸ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ।
ਓਕੇ।
ਹਾਂ, ਉਧਰ ਸਕਾਟ ਆ ਗਿਆ, ਇੱਧਰ ਕੁਬੋਟਾ।
ਇੱਧਰ ਕੁਬੋਟਾ ਆ ਗਿਆ।
ਕੁਬੋਟਾ।
ਤੇ ਕਿੱਥੋਂ ਤੱਕ ਦੇ ਕਿਸਾਨ ਭਰਾ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਮੇਰੇ ਨਾਲ ਤਾਂ ਆਸਟ੍ਰੇਲੀਆ ਤੋਂ ਵੀ ਕਰਦੇ ਆ ਜੀ।
ਅੱਛਾ ਜੀ।
ਹਾਂ, ਪੰਜਾਬ ਚੋਂ, ਹਰਿਆਣੇ ਚੋਂ।
ਜੀ।
ਮਹਾਰਾਸ਼ਟਰ, MP।
ਹਾਂਜੀ।
ਕਿਉਂਕਿ ਉਹਨਾਂ ਨੇ ਤਾਂ ਸਲਾਹ ਲੈਣੀ ਹੁੰਦੀ।
ਬਿਲਕੁਲ ਜੀ।
ਟਰੈਕਟਰ ਲੈਣ ਤੇ ਨਹੀਂ ਹੁਣ ਆਏ ਵੀ ਆ ਵੀਰ, ਲੈ ਕੇ ਵੀ ਗਏ ਆ।
ਜੀ।
ਹਾਂ, ਪਰ ਉਹਨਾਂ ਨੇ ਜ਼ਿਆਦਾ ਸਲਾਹ ਲੈਣੀ ਹੁੰਦੀ ਆ। ਕਿਉਂਕਿ ਵੇਖੋ, ਪਤਾ ਕੀ, ਅੱਜ ਕੱਲ੍ਹ ਜਿਹੜਾ ਵਹਿਮ ਆ ਹਰ ਇੱਕ ਤੇ ਹਾਵੀ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਵਹਿਮ ਦਾ ਕੋਈ ਇਲਾਜ ਨਹੀਂ ਹੈਗਾ।
ਸਹੀ ਗੱਲ ਹੈ ਜੀ।
ਤੇ ਤੁਰੇ ਜਾਂਦੇ ਬੰਦੇ ਨੂੰ ਕਹਿ ਦਈਏ ਨਾ, ਜਿਵੇਂ ਉਹ ਕਹਾਵਤ ਹੀ ਆ ਵੀ ਤੇਰਾ ਕੰਨ ਕੁੱਤਾ ਲੈ ਗਿਆ, ਉਹ ਕੁੱਤਾ ਅੱਗੇ ਜਾਂਦਾ ਹੈ, ਉਹਨੇ ਉਹਦੇ ਮਗਰ ਭੱਜ ਤੁਰਨਾ, ਉਹਨੇ ਕੰਨ ਨਾਲ ਨਹੀਂ ਵੇਖਣਾ ਮੈਂ ਕੰਨ ਤੇ ਵੇਖ ਲਾਂ ਮੇਰੀ ਪੱਗ ਥੱਲੇ ਹੈਗਾ ਜਾਂ ਟੋਪੀ ਥੱਲੇ ਹੈਗਾ।
ਸਹੀ ਹੈ, ਸਹੀ ਹੈ।
ਉਹ ਕੁੱਤੇ ਮਗਰ ਭੱਜਦਾ।
ਬਿਲਕੁਲ।
ਪੁਰਾਣੀ ਕਹਾਵਤ ਆ ਤੇ ਵੇਖਿਆ ਵੀ ਹੋਊਗਾ।
ਸਹੀ ਹੈ, ਸਹੀ ਹੈ ਜੀ ਇਹ ਗੱਲ।
ਠੀਕ ਆ, ਉਹ ਜਦੋਂ ਫਿਰ ਕੋਈ ਦੂਜੀ ਕੰਪਨੀ ਵਾਲਾ ਡਰਾ ਦਿੰਦਾ, ਨਾ ਨਾ ਨਾ, ਤੂੰ ਆਹ ਨਾ ਲਈਂ, ਗਲ ਦਾ ਹਾਰ ਬਣ ਜਾਣਾ। ਇੱਕ ਨੇ ਮੈਨੂੰ ਇਹ ਗੱਲ ਕਹੀ, ਗਲ ਦਾ ਹਾਰ ਬਣ ਜੂਗਾ।
ਠੀਕ ਹੈ।
ਕਹਿੰਦਾ ਯਾਰ ਉਹ ਆਂਹਦੇ ਉਹ ਗਲ ਦਾ ਹਾਰ ਬਣ ਜੂ। ਤੇ ਮੈਂ ਕਿਹਾ ਹਾਰ ਵੇਖਿਆ ਈ ਕਦੀ? ਆਂਹਦਾ ਆਹੋ। ਮੈਂ ਕਿਹਾ ਬੀਬੀ ਦੇ ਜਦੋਂ ਹਾਰ ਪਾਇਆ ਹੋਇਆ, ਹੱਥ ਲਾ ਕੇ ਵੀ ਵਿਖਾ ਦੀਂ। ਉਹਨੇ ਹੱਥ ਨਹੀਂ ਲਾਉਣ ਦੇਣਾ ਤੈਨੂੰ।
ਨਹੀਂ ਲਾਉਣ ਦੇਣਾ।
ਲਾਉਣਾ ਤੇ ਦੂਰ ਦੀ ਗੱਲ।
ਬਿਲਕੁਲ ਜੀ।
ਤੇ ਮੈਂ ਕਿਹਾ ਉਹਨੂੰ ਕਹਿ ਵੀ ਜੇ ਮੈਨੂੰ ਗਲ ਦਾ ਹਾਰ ਹੀ ਮਿਲਦਾ, ਇਹ ਤੋਂ ਹੋਰ ਚੰਗਾ ਕੀ ਆ?
ਹਾਂ, ਇਹ ਤੋਂ ਚੰਗਾ ਚਾਹੀਦਾ ਕੀ ਆ?
ਠੀਕ ਆ ਨਾ? ਹਾਰ ਤੇ ਬਹੁਤ ਕੀਮਤੀ ਆ।
ਬਿਲਕੁਲ, ਬਿਲਕੁਲ ਜੀ, ਸਹੀ ਹੈ।
ਦੂਜੀ ਗੱਲ ਮੈਂ ਭੱਟੀ ਸਾਹਿਬ ਅੱਗੇ ਵੀ ਕਹਿ ਦਿੰਦਾ ਵੀ ਤੁਸੀਂ ਅੱਜ ਕਿਸੇ ਕੰਪਨੀ ਦਾ ਟਰੈਕਟਰ ਲੈ ਜਾਓ, ਹਾਂ, 5 ਸਾਲ ਦੀ ਵਾਰੰਟੀ, 5 ਸਾਲ ਨਾ ਵੇਚੋ, ਚਲਾਓ ਯਾਰ, ਹੁਣ ਕੋਈ ਲੋੜ ਹੀ ਨਹੀਂ। ਕੱਲੀ ਕਲੱਚ ਪਲੇਟ ਤੋਂ ਬਿਨਾਂ ਤੁਹਾਨੂੰ ਖਪਣ ਦੀ ਲੋੜ ਨਹੀਂ, 5 ਸਾਲ ਉਹਨੂੰ ਕੁੱਟੋ।
ਬਿਲਕੁਲ ਜੀ।
ਤੁਸੀਂ ਆਹ ਜਾਂਦੇ ਹੋ, ਇਹਦੇ ਹਾਣ ਦੇ ਟਰੈਕਟਰ ਆ, ਉਹ ਜਾਂਦੇ ਹੋ, ਉਹਦੇ ਹਾਣ ਦੇ ਟਰੈਕਟਰ ਆ। ਜਿੰਨਾ ਘਾਟਾ ਉਹ ਟਰੈਕਟਰ ਪਾਊਗਾ, ਤੁਸੀਂ ਮੇਰੇ ਨਾਲ 5 ਸਾਲਾਂ ਨੂੰ ਗੱਲ ਕਰ ਰਹੇ ਹੋ, ਡੀਲਰਸ਼ਿਪ ਮੈਂ ਛੱਡਣੀ ਨਹੀਂ। ਠੀਕ ਆ?
ਬਿਲਕੁਲ।
ਤੇ ਇਹ ਨਾ ਹੋਵੇ ਵੀ ਤੁਸੀਂ 5 ਸਾਲਾਂ ਨੂੰ ਉਹ ਤਾਂ ਆਖੇ ਮੈਂ ਕਟਾਉਣਾ, ਤੁਸੀਂ ਕਹਿਣਾ ਮੇਰਾ ਤਾਂ ਅਜੇ 10 ਸਾਲ ਵੀ ਨਹੀਂ ਮੈਨੂੰ ਲੋੜ ਕਟਾਉਣ ਦੀ।
ਸਹੀ ਆ।
ਇਹ ਚੀਜ਼ ਹੁੰਦੀ ਆ।
ਬਿਲਕੁਲ, ਬਿਲਕੁਲ।
ਪਰ ਲਾਈ ਲੱਗ ਪੁਣਾ ਛੱਡਣਾ ਚਾਹੀਦਾ।
ਸਹੀ ਗੱਲ ਆ।
ਕਿਉਂਕਿ ਖਰਚਾ ਜੇਬ ਜਿਹੜੀ ਆ ਨਾ, ਗਾਂਹ ਆਉਣ ਵਾਲਾ ਸਮਾਂ ਅੱਗੇ, ਸਿਆਣੇ ਕਹਿੰਦੇ ਆ ਵੀ ਲੱਤਾਂ ਚਾਦਰ ਵੇਖ ਕੇ ਪਸਾਰੋ। ਹੁਣ ਚਾਦਰ ਨਹੀਂ ਵੇਂਹਦੇ।
ਸਹੀ ਗੱਲ ਆ।
ਉਹ ਆਂਹਦੇ ਲੱਤਾਂ ਪਸਾਰ ਲਓ, ਚਾਦਰ ਵੇਖ ਲਾਂਗੇ, ਵਧਾ ਲਾਂਗੇ ਮਗਰੋਂ।
ਸਹੀ ਗੱਲ।
ਪਰ ਇਹ ਕਰਨੀ ਪੈਣੀ ਜੇ।
ਬਿਲਕੁਲ ਜੀ।
ਮੈਂ ਤੁਹਾਨੂੰ ਦੱਸਦਾ ਵੀ ਮੇਰਾ ਅੱਗੇ ਨਾਲੋਂ ਮਤਲਬ ਅਸੀਂ ਇੰਪਲੀਮੈਂਟ ਵੀ ਵੱਧ ਵਰਤਦੇ, ਪਲੋ ਵੀ ਮਾਰਦੇ ਆਂ।
ਠੀਕ ਹੈ ਜੀ।
ਤੇ ਸਾਡੇ ਦੋ ਡਰਮ ਡੀਜ਼ਲ ਬਚ ਜਾਂਦਾ। ਹੁਣ ਅਸੀਂ ਆਹ ਪਲਾਸਟਿਕ ਦਾ ਜਿਹੜਾ ਢੋਲ ਹੁੰਦਾ, 225-28 ਲੀਟਰ ਪੈਂਦਾ।
ਹਾਂਜੀ।
ਉਹਦੇ ਨਾਲ ਅਸੀਂ 100 ਟਰਾਲੀ ਤੂੜੀ ਦੀ ਬਣਾਈ ਆ ਤੇ ਕੋਈ ਟਰੈਕਟਰ ਬਣਾ ਕੇ ਵਿਖਾ ਦੇ।
ਅੱਛਾ ਜੀ।
ਹਾਂ, ਟਰੈਕਟਰ ਤੇ ਵੀ ਤੇ ਚਲਾਉਣ ਵਾਲੇ ਤੇ ਵੀ ਡਿਪੈਂਡ ਕਰਦਾ।
ਬਿਲਕੁਲ ਜੀ, ਇਹ ਤਾਂ
ਜੇ ਹੁਣ ਤੁਸੀਂ ਰੀਪਰ ਦੇ ਗੇੜੇ ਹੀ ਖਾਲੀ ਲਈ ਆਓਗੇ ਤੇ ਤੁਸੀਂ ਆਖੋ ਤੂੰ ਇੰਨੀ ਐਵਰੇਜ ਕਹਿ ਤੀ ਵੀ 2.5 ਲੀਟਰ ਨਾਲ, 2.25 ਨਾਲ ਟਰਾਲੀ ਬਣਦੀ ਆ, ਤੇ ਫੇਰ ਕਿੱਥੋਂ ਬਣੂਗੀ?
ਸਹੀ ਗੱਲ ਹੈ, ਨਹੀਂ ਬਣਦੀ।
ਬਣਨੀ ਉਦੋਂ ਹੀ ਆ ਜਦੋਂ ਤੁਸੀਂ ਡਰਾਈਵਰ ਵੀ ਸਹੀ ਆ ਤੇ ਟਰੈਕਟਰ ਵੀ ਤੁਹਾਡਾ ਇੱਕ ਕੁਆਲਿਟੀ ਦਾ ਵਧੀਆ ਆ। ਔਰ ਡੀਜ਼ਲ ਖਰਚਾ, ਮੇਰੇ ਦੋ ਟਰੈਕਟਰਾਂ ਦੀ ਗੱਲ ਕਰਤੀ ਮੇਰੇ ਨਾਲ, ਮੈਂ ਅੱਗੇ ਵੀ ਕਿਹਾ ਵੀ ਜਿਹੜਾ ਮਰਜ਼ੀ ਬੰਦਾ ਕਹਿ ਦੇ ਨਵੇਂ ਟਰੈਕਟਰ ਕੱਢ ਲਾਂਗੇ, ਉਹ ਵੀ ਲੈ ਆਉਣ, ਆਪਾਂ ਐਵਰੇਜ ਕੱਢ ਲਾਂਗੇ।
ਬਿਲਕੁਲ ਜੀ।
ਸਮਝ ਗਏ ਨਾ? ਮੈਂ ਤਾਂ ਟਰੈਕਟਰ ਵੇਚਦਾ ਹੀ ਆ, ਨਹੀਂ ਤੇ ਇੱਥੇ ਤੇ ਵੇਖੋ ਮੇਰੇ ਸਾਰੇ ਐਂਟੀ ਨੇ, ਵਿਰੋਧੀ ਧਿਰ ਹੀ ਆ ਸਾਰੀ।
ਠੀਕ ਹੈ ਜੀ।
ਠੀਕ ਆ, ਮੈਸੀ ਦਾ ਸਵਰਾਜ ਹੋਊ ਜਾਂ ਸਵਰਾਜ ਦਾ ਸੋਨਾਲੀਕਾ ਹੋਊ ਜਾਂ ਫਾਰਮ ਟਰੈਕ ਦਾ ਮਹਿੰਦਰਾ ਹੋਊ, ਇੱਕ ਇੱਕ ਜਾਣੇ ਹੋਣਗੇ, ਉਹ ਮੇਰੇ ਸਾਰੇ ਹੀ ਉਲਟ ਚੱਲਣਗੇ। ਇੱਕ ਦੋ ਗਾਹਕ ਵੀ ਉਹਨਾਂ ਨੇ, ਨਹੀਂ ਜੀ ਨਹੀਂ, ਉਹ ਇੱਥੇ ਸਾਈਆਂ ਸੂਈਆਂ ਦਾ ਵੀ ਨਹੀਂ ਜੀ, ਐ ਨਹੀਂ ਜੀ, ਐ ਨਹੀਂ। ਆਪਾਂ ਕਹੇ ਦੀ ਕੋਈ ਗੱਲ ਨਹੀਂ, ਤੂੰ ਨਹੀਂ ਤੇ ਹੋਰ ਸਹੀ।
ਬਿਲਕੁਲ ਜੀ।
ਇਹ ਤੇ ਜਾਣੇ ਹੀ ਆ, ਅੱਜ ਨਹੀਂ ਤੇ ਕੱਲ੍ਹ।
ਇਹ ਭੱਟੀ ਸਾਹਿਬ, ਤੁਸੀਂ 27 ਚ ਆ ਟਰੈਕਟਰ, 27 28 ਚ।
ਹਾਂਜੀ।
ਇੰਪਲੀਮੈਂਟ ਇਹਦੇ।
ਹਾਂਜੀ।
ਤੇ ਟਰੈਕਟਰ ਤੁਸੀਂ ਵੇਖਿਓ ਸਕਾਟ kubota ਦਾ ਕੀ ਬਣਦਾ।
ਸਹੀ ਗੱਲ ਹੈ ਜੀ।
ਮੈਨੇਜਮੈਂਟ ਨਾ ਮਾਰੇ। ਕੰਪਨੀ ਧਿਆਨ ਦੇ ਦੇ।
ਬਿਲਕੁਲ।
ਜਿਹੜੇ ਮਰਜ਼ੀ ਕਹਿੰਦੇ ਕਹਾਉਂਦੇ ਚੀਕਾਂ ਨਿਕਲਣੀਆਂ, ਇੱਕ ਤੇ ਰੇਟ ਦਾ ਫਰਕ।
ਸਹੀ ਹੈ ਜੀ।
ਹੁਣ ਆਹ ਜਿਹੜਾ ਟਰੈਕਟਰ ਆ ਨਾ 65 HP ਵਾਲਾ, ਕੋਈ ਜੋੜ ਲਓ।
ਠੀਕ ਹੈ ਜੀ।
ਰੀਸ ਨਹੀਂ ਕਰਦਾ ਤੇ ਡੀਜ਼ਲ ਖਰਚਾ ਬਹੁਤ ਹੀ ਘੱਟ।
ਓਕੇ।
ਬਹੁਤ ਹੀ ਘੱਟ, ਘੱਟ ਨਹੀਂ, ਬਹੁਤ ਹੀ ਘੱਟ।
ਠੀਕ ਹੈ ਜੀ।
ਇਹਨਾਂ ਚੀਜ਼ਾਂ ਸਾਰੀਆਂ ਦਾ ਫਰਕ ਪੈਂਦਾ।
ਬਿਲਕੁਲ ਜੀ।
ਤੇ ਇਹ ਆਪਾਂ ਨੂੰ ਸੋਚਣੀਆਂ ਵੀ ਪੈਣੀਆਂ। ਲਾਈ ਲੱਗ ਪੁਣਾ ਸਦਾ ਨਹੀਂ ਚੱਲਣਾ।
ਸਹੀ ਗੱਲ ਹੈ ਜੀ।
ਠੀਕ ਹੈ ਨਾ, ਇਹ ਸਾਰਾ ਕੁਝ।
ਤੇ ਇੱਕ ਮੈਨੂੰ ਹੋਰ ਸਵਾਲ ਦਾ ਮੇਰਾ ਜਵਾਬ ਦਿਓ ਜੀ, ਜਿਹੜੇ ਟਰੈਕਟਰ ਹੁਣ ਮਾਰਕੀਟ ਦੇ ਵਿੱਚ ਆ ਰਹੇ ਨੇ, ਉਹ ਲਗਭਗ ਹਰੇਕ ਹੀ CRD ਆ ਰਿਹਾ। ਕਿਸਾਨ ਭਰਾ ਉਹ ਚੀਜ਼ ਤੋਂ ਨਫ਼ਰਤ ਮੰਨਦੇ ਆ ਵੀ ਯਾਰ CRD ਤਾਂ ਐਂ ਆ ਜੀ, CRD ਤਾਂ ਐਂ ਆ। ਇਹ ਆਪਣਾ ਤਾਂ ਨਹੀਂ CRD ਚ ਆਊਗਾ?
ਇਹ CRD ਨਹੀਂ, ਪਰ ਜਿਹੜੇ ਵੱਡੇ ਆਉਣੇ ਆ ਨਾ, ਉਹ CRD ਹੋਣਗੇ।
ਓਕੇ।
ਇਹ CRD ਨਹੀਂ ਗੇ, ਉਹ ਵੀ ਨਹੀਂ ਗੇ, ਇਹ ਵੀ ਨਹੀਂ ਗੇ। CRD ਦੀ ਆਪਾਂ ਨੂੰ ਥੋੜੀ ਜਿਹੀ ਪ੍ਰੋਬਲਮ ਆ ਵੀ ਆਪਣੇ ਇੱਕ ਤੇ ਡੀਜ਼ਲ ਦੀ ਕੁਆਲਿਟੀ ਵਧੀਆ ਨਹੀਂ ਹੈਗੀ।
ਹਾਂ।
ਜੇ ਬਾਹਰ CRD ਚੱਲਦੇ ਆ ਨਾ, ਤੇ ਬਾਹਰ ਦਾ ਤੇ ਇੱਧਰ ਦਾ ਫਰਕ ਆ।
ਫਰਕ ਵੀ ਆ।
ਹਾਂ, ਇੱਕ ਤੇ ਡੀਜ਼ਲ ਕੁਆਲਿਟੀ, ਦੂਜੀ ਗੱਲ ਇਹ ਆ ਵੀ CRD ਚ ਥੋੜਾ ਜਿਹਾ ਬੜਾ ਸਾਂਭ ਸੰਭਾਲ ਕਰਨੀ ਪੈਂਦੀ। ਹੁਣ ਮੇਰੀ ਉਹ ਥਾਰ ਖੜੀ, ਉਦਣ ਉਹਨੇ ਥੱਲਿਓਂ ਪਾਣੀ ਮਾਰਤਾ। ਠੀਕ ਆ, ਉਹ ਪਾਣੀ ਮਾਰਨ ਨਾਲ ਮੈਂ ਜਦੋਂ ਲੈ ਕੇ ਸ਼ਾਮ ਨੂੰ ਤੁਰਿਆ ਤੇ ਉਹ RPM 1.5 ਤੋਂ ਤਾਂਹ ਜਾਵੇ ਨਾ, ਗੇਅਰ ਲਈ ਜਾਵੇ।
ਠੀਕ ਹੈ ਜੀ।
ਫੇਰ ਉਹ ਜਾ ਕੇ ਏਜੰਸੀ ਉਹ ਕਰਦੇ ਸੌਫਟਵੇਅਰ ਜਾਂ ਲਾ ਕੇ ਲੈਪਟਾਪ, ਤੇ ਫੇਰ ਉਹ ਚੱਲੀ। ਇਹ ਟਰੈਕਟਰ ਵੀ ਆ, ਜੇ ਕਚਰਾ ਆ ਗਿਆ ਤੇ ਉਹਨੇ 1400 ਤੋਂ ਚੱਕਰ ਨਹੀਂ ਵਧਣਾ, ਉਹ 265 ਹੀ ਬਣ ਜਾਣਾ ਮੁੜ ਕੇ।
ਸਹੀ ਗੱਲ ਹੈ ਜੀ।
ਜਿੰਨੀ ਮਰਜ਼ੀ HP ਦਾ ਹੈਗਾ। ਠੀਕ ਹੈ ਨਾ, ਉਹਨੇ ਛੋਟਾ ਟਰੈਕਟਰ ਹੀ ਬਣ ਜਾਣਾ 30 HP ਵਾਲਾ।
ਠੀਕ ਹੈ ਜੀ।
ਇਹ ਚੀਜ਼ ਕਰਕੇ ਡਰਦੇ ਆ।
ਸਹੀ ਗੱਲ ਹੈ ਜੀ।
ਹਾਂ, ਪਰ ਸਰਕਾਰ ਦੇ ਜਿਹੜੇ ਨੋਰਮਸ, ਉਹ ਹੁਣ ਕਹਿੰਦੇ ਵੀ 26 ਚੋਂ 30 HP ਤੋਂ ਵੀ ਉੱਤੇ ਆ ਜਾਣਾ, ਵੇਖੋ ਕੀ ਹੁੰਦਾ। ਪਰ ਟਰੈਕਟਰਾਂ 'ਚ ਲੋੜ ਨਹੀਂ ਸੀ। ਜੇ ਕਿਤੇ ਸਰਕਾਰੀ ਦਰਬਾਰੇ ਵੀ ਗੱਲ ਜਾਂਦੀ ਨਾ, ਮੈਂ ਇਹ ਗੱਲ ਕਹਿਣਾ ਵੀ ਟਰੈਕਟਰਾਂ 'ਚ ਨਹੀਂ ਲੋੜ ਸੀ ਹਾਂ, ਹੁਣ ਆਹ ਜਿਹੜੀ ECDIS quality ਨਾ, ਉਹਦੇ ਤੋਂ ਵਧੀਆ।
CRD ਦੀ। ਅੱਛਾ ਜੀ।
ਹਾਂ, ਇਹਦੇ 'ਚ ਪ੍ਰਦੂਸ਼ਣ ਕਿੱਥੇ ਹੈਗਾ? EGR ਇਹਨੂੰ ਲਾਤਾ, ਟਰਬੋ ਇਹਨੂੰ ਲਾਤਾ, ਫੋਰ ਵਾਲਾ ਸਿਸਟਮ ਇਹ ਆ। CRD ਦੇ ਤੋਂ ਕਿਤੇ ਥੱਲੇ ਚਲੀ ਜਾਂਦੀ ਗੱਲ।
ਸਹੀ ਗੱਲ ਹੈ ਜੀ।
ਹਾਂ, CRD ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਚੀਜ਼ਾਂ ਦਾ ਫਰਕ ਹੁੰਦਾ।
ਠੀਕ ਹੈ ਜੀ।
ਹਾਂਜੀ।
ਤੇ ਲੈ ਮਿੱਤਰੋ, ਨੰਬਰ ਆਪਾਂ ਪੱਟੀ ਤੇ ਚਲਾਤਾ। ਜੇ ਤੁਹਾਡੇ ਵੀ ਦਿਲ ਦੇ ਵਿੱਚ ਇਹ ਚਾਹਣਾ ਨਾ ਵੀ ਅਸੀਂ ਟਰੈਕਟਰ ਕਿਹੜਾ ਲਈਏ, ਤੁਸੀਂ ਦੁਚਿੱਤੀ ਦੇ ਵਿੱਚੋਂ, ਮੈਂ ਤੁਹਾਨੂੰ ਸਹੀ ਰਾਏ ਦਊਂਗਾ ਵੀ ਇੱਕ ਵਾਰੀ ਤੁਸੀਂ ਟਰੈਕਟਰ ਆਪਣੀ ਮਰਜ਼ੀ ਦਾ ਲੈ ਲਿਓ, ਪਰ ਸਰਪੰਚ ਸਾਹਿਬ ਨੂੰ ਜ਼ਰੂਰ ਮਿਲ ਕੇ ਜਾਇਓ। ਇਹ ਇੰਨਾ ਕੁ ਬਰੀਕੀ ਨਾਲ ਤੁਹਾਨੂੰ ਸਮਝਾ ਦੇਣਗੇ ਵੀ ਕਿਹੜਾ ਟਰੈਕਟਰ ਕਿੰਨੀ ਹਾਰਸ ਪਾਵਰ ਦਾ, ਕਿਹੜੇ ਕੰਮ ਤੇ ਫਾਇਦੇਮੰਦ ਹੈ ਤੇ ਕਿਸ ਤਰ੍ਹਾਂ ਉਹਦਾ ਧਿਆਨ ਰੱਖਿਆ ਜਾਣਾ ਚਾਹੀਦਾ, ਹਨਾ ਜੀ?
ਹਾਂਜੀ, ਹਾਂਜੀ।
ਹਾਂ, ਬਹੁਤ ਪੁਰਾਣੇ
ਆਪਾਂ ਨੂੰ ਨੌਲੇਜ ਆ ਤੇ ਆਪਾਂ ਆਪ ਖੁਦ ਖੇਤੀ ਕਰਦੇ ਉਹਨਾਂ।
ਹਾਂ, ਮੇਰੇ ਹਿਸਾਬ ਨਾਲ ਉਹੀ ਗੱਲ ਆ ਵੀ ਤੁਹਾਡੇ ਤੋਂ ਵੱਧ ਜੀ ਖੇਤੀ 'ਚ ਕੋਈ ਨਹੀਂ ਡੀਲਰ ਵਿਚਰਦਾ ਹੋਣਾ, ਜਿੰਨਾ ਤੁਸੀਂ ਬਰੀਕੀ ਨਾਲ ਜਾਣਦੇ ਹੋ ਨਾ।
ਹਾਂਜੀ।
ਹਾਂ, ਤੇ ਮਿੱਤਰੋ ਆਜੋ ਕਰਾਂ ਫਟਾਫਟ, ਜੀਰੇ ਖੜੇ ਆ ਤੇ raja tractor ਜੀ ਤੇ ਨੰਬਰ ਕੈਪਸ਼ਨ ਦੇ ਵਿੱਚ ਚੱਲੀ ਜਾਂਦਾ।